ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ ਬਾਈ ਜੀ ਫਿਰ ਤੋਂ ਤੁਹਾਡਾ ਆਪਣੇ Nambardar Dairy Farm ਤੇ। ਤਾਂ ਬਾਈ ਜਿਹੜੀ ਆਪਾਂ ਇਹਦੀ ਵੀਡੀਓ ਰਿਕਾਰਡ ਕਰਨ ਲੱਗੇ ਆ, ਰਾਮਪੁਰੇ ਫੂਲ ਵੈਟਰਨਰੀ ਕਾਲਜ ਚੋਂ ਆਪਾਂ ਇਹ ਵੀਡੀਓ ਰਿਕਾਰਡ ਕਰਨ ਲੱਗੇ ਆ, ਜਿੱਥੇ ਬਾਈ ਜੀ ਪਿਛਲੇ ਸਾਲ ਵੀ ਮੇਲਾ ਲੱਗਿਆ ਸੀਗਾ, ਪਸ਼ੂ ਪਾਲਣ ਮੇਲਾ ਲੱਗਿਆ ਸੀ ਤੇ ਇਸ ਵਾਰ ਫਿਰ ਤੋਂ ਪਸ਼ੂ ਪਾਲਣ ਮੇਲਾ ਲੱਗਿਆ। ਪਹਿਲਾਂ ਤੁਸੀਂ ਭੀੜ ਭੂੜ ਚੈੱਕ ਕਰੋ ਮੇਲੇ 'ਚ, ਠੀਕ ਆ ਬਾਈ ਜੀ, ਰੌਣਕ ਮੇਲਾ ਦੇਖੋ। ਤੇ ਬਹੁਤ ਸਾਰੇ ਇੱਥੇ ਜਾਨਵਰ ਆਏ ਸੀਗੇ, ਚੰਗੇ ਮੋਹਰਾ ਨਸਲ ਤੇ ਐਚ ਐਫ ਗਾਈਆਂ ਆਈਆਂ ਸੀਗੀਆਂ ਬਾਈ ਜੀ। ਤੇ ਇਹ ਜੋ ਦੋ ਦੰਦ ਤੋਂ ਲੈ ਕੇ ਬਾਈ ਜੀ ਛੇ ਦੰਦ ਤੱਕ ਦੇ ਗਾਈਆਂ ਦੇ ਮੁਕਾਬਲੇ ਕਰਾਏ ਗਏ। ਬਾਕੀ ਤੁਸੀਂ ਦੇਖ ਸਕਦੇ ਹੋਗੇ ਕਿ ਬਾਈ ਜੀ ਕਿੰਨੀਆਂ ਚੰਗੀਆਂ ਐਚ ਐਫ ਨਸਲ ਦੀਆਂ ਗਾਈਆਂ ਆਈਆਂ ਗੀਆਂ। ਤੇ ਬਈ ਇੱਥੇ ਜਿਹੜੀ ਇਹ ਮੈਚ ਹੋ ਰਹੇ ਹੈਗੇ, ਇਹ ਬਾਈ ਜੀ ਯੂਨੀਵਰਸਿਟੀ ਵੱਲੋਂ ਕਰਾਉਂਦੇ ਕਰਾਏ ਜਾਂਦੇ। ਤੇ ਇੱਥੇ ਤੁਸੀਂ ਮੱਝਾਂ ਮੁੱਝਾਂ ਚੈੱਕ ਕਰ ਸਕਦੇ ਹੋ ਬਾਈ ਜੀ। ਇੱਥੇ ਬਾਈ ਜੀ ਹਰ ਇੱਕ ਪਸ਼ੂ ਦਾ ਪੂਰੀ ਚੰਗੀ ਤਰ੍ਹਾਂ ਨਿਰੀਖਣ ਕਰਕੇ ਇਸ ਤੋਂ ਬਾਅਦ ਰਿਜ਼ਲਟ 'ਤੇ ਪਹੁੰਚਿਆ ਜਾਂਦਾ ਗਾ। ਇਸ ਵਿੱਚ ਨਿਰੀਖਣ ਕਰਨ ਲਈ ਬਾਈ ਡਾਕਟਰਾਂ ਦੀ ਪੂਰੀ ਚੰਗੀ ਵਧੀਆ ਡਾਕਟਰਾਂ ਦੀ ਟੀਮ ਹੁੰਦੀ ਹੈਗੀ, ਜੋ ਖੁਦ ਆਪ ਨਿਰੀਖਣ ਕਰਦੇ ਆ। ਬਾਕੀ ਤੁਸੀਂ ਦੇਖ ਸਕਦੇ ਹੋਗੇ ਉਹ ਇਕੱਲੀ ਇਕੱਲੀ ਚੀਜ਼ ਚੈੱਕ ਕਰਦੇ ਹੈਗੇ। ਤੇ ਇੱਦਾਂ ਭਾਈ ਇੱਦਾਂ ਦੀ ਹੋਰ ਵੀਡੀਓ ਦੇਖਣ ਲਈ ਬਈ ਆਪਣੇ ਚੈਨਲ Nambardar Dairy Farm ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇੱਦਾਂ ਦੀਆਂ ਹੋਰ ਵੀਡੀਓ ਬਈ ਆਪਣੇ ਚੈਨਲ 'ਤੇ ਆਉਂਦੀਆਂ ਰਹਿੰਦੀਆਂ ਹੈਗੀਆਂ। ਤੇ ਇੱਦਾਂ ਦੀ ਹੋਰ ਵੀਡੀਓ ਬਾਈ ਜੀ ਦੇਖਣ ਲਈ ਚੱਲ ਬੈਲ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਬਾਕੀ ਬਈ ਤੁਸੀਂ ਇੱਥੋਂ ਦੀ ਕੁਆਲਿਟੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਡਾਕਟਰੀ ਜਾਂਚ ਦੇਖ ਸਕਦੇ ਹੋ ਬਾਈ ਜੀ। ਡਾਕਟਰ ਇਕੱਲੀ ਇਕੱਲੀ ਚੀਜ਼ ਆਪ ਕੋਲੇ ਖੜ੍ਹ ਕੇ ਨਿਰੀਖਣ ਹੁੰਦਾ ਹੈਗਾ, ਫੇਰ ਹੀ ਕਿਸੇ ਬਾਈ ਨਤੀਜੇ 'ਤੇ ਪਹੁੰਚਿਆ ਜਾਂਦਾ। ਬਾਕੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀਆਂ ਮੱਝਾਂ ਵੀ ਆਈਆਂ ਹੋਈਆਂ ਤੇ ਦੂਜੇ ਪਾਸੇ ਬਾਈ ਜੀ ਐਚ ਐਫ ਗਾਈਆਂ ਵੀ ਆਈਆਂ ਹੋਈਆਂ ਹੈਗੀਆਂ। ਬਾਕੀ ਦੀ ਕੁਆਲਿਟੀ ਕੁਆਲਿਟੀ ਖੁਦ ਤੁਸੀਂ ਆਪ ਚੈੱਕ ਹੀ ਕਰ ਰਹੇ ਹੋਗੇ, ਠੀਕ ਆ ਬਾਈ ਜੀ। ਬਹੁਤ ਸੋਹਣੇ ਜਾਨਵਰ ਆਏ ਵੇ ਆ, ਵੀਹ ਮੱਝਾਂ ਆਈਆਂ ਸੀ ਬਾਈ ਟੋਟਲ। ਬਾਕੀ ਤੁਸੀਂ ਦੇਖ ਸਕਦੇ ਹੋ ਕਿ ਕੁਆਲਿਟੀ ਕੁਆਲਿਟੀ ਚੈੱਕ ਕਰ ਸਕਦੇ ਹੋ ਸਾਰੀਆਂ ਮੱਝਾਂ ਦੀ। ਤੁਹਾਨੂੰ ਇਕੱਲੇ ਇਕੱਲੇ ਪਸ਼ੂ ਦੀ ਬਾਈ ਜੀ ਆਪਾਂ ਜਾਣਕਾਰੀ ਜਿੰਨੀ ਹੋਈ ਆਪਾਂ ਉਨੀ ਦਵਾਵਾਂਗੇ, ਠੀਕ ਆ। ਮਾਲਕਾਂ ਨਾਲ ਵੀ ਗੱਲਬਾਤ ਕਰਾਵਾਂਗੇ। ਬਾਕੀ ਇੱਕ ਵਾਰੀ ਤੁਸੀਂ ਬਾਈ ਜੀ ਰਿੰਗ ਵਿੱਚ ਜਿਹੜੇ ਪਸ਼ੂ ਬਾਈ ਤੁਸੀਂ ਤੁਰ ਫਿਰ ਦੇਖੋ ਤੇ ਡਾਕਟਰੀ ਜਾਂਚ ਇਕੱਲੀ ਇਕੱਲੀ ਚੀਜ਼ ਦਾ ਨਿਰੀਖਣ ਆਪ ਕਰਦੇ ਡਾਕਟਰ ਖੁਦ, ਇਹ ਬਈ ਦੇਖ ਸਕਦੇ ਹੋਗੇ, ਠੀਕ ਹੈ ਨਾ ਬਾਈ ਜੀ। ਡਾਕਟਰ ਜੀ ਇਕੱਲੀ ਇਕੱਲੀ ਚੀਜ਼ ਦਾ ਵੀ ਆਪ ਕੋਲੇ ਹੋ ਕੇ ਨਿਰੀਖਣ ਕਰਾਉਂਦੇ ਆ। ਤੇ ਤੁਹਾਨੂੰ ਵੀ ਹੁਣ ਆਪਾਂ ਜਾਨਵਰਾਂ ਬਾਰੇ ਜਾਣਕਾਰੀ ਦਵਾਵਾਂਗੇ। ਇੱਕ ਆਹ ਝੋਟੀ ਖੜ੍ਹੀ ਆ ਬਾਈਆਂ ਕੋਲੇ, ਬਹੁਤ ਸੋਹਣੀ ਦੋ ਦੰਦ ਝੋਟੀ ਹੈਗੀ, ਠੀਕ ਆ ਬਾਈ ਜੀ। ਫੇਸ ਬਿਊਟੀ, ਸਿੰਗੀ ਦੀ ਕੁਆਲਿਟੀ ਚੈੱਕ ਕਰ ਲਓ ਤੇ ਦਵਾਉਂਦੇ ਆ ਬਾਈ ਜੀ ਆਪਾਂ ਇਹਦੀ ਵੀ ਜਾਣਕਾਰੀ, ਠੀਕ ਹੈ ਨਾ। ਆਪਾਂ ਇਹਦੀ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਵਾਂਗੇ ਮਾਲਕ ਕੋਲ ਲੈ ਕੇ। ਤੇ ਪਹਿਲਾਂ ਵਾਰ ਤੁਸੀਂ ਸਾਰੇ ਪਸ਼ੂ ਰਿੰਗ ਵਿੱਚ ਨਿਗਾਹ ਮਾਰੋ। ਆ ਇੱਕ ਬਾਈ ਹੁਣ ਮਹਾਰਾਜ ਤੋਂ ਮੱਝ ਲੈ ਕੇ ਆਏ ਹੈਗੇ, ਠੀਕ ਆ ਬਾਈ। ਤੁਸੀਂ ਇਹਦੀ ਵੀ ਕੁਆਲਿਟੀ ਚੈੱਕ ਕਰ ਸਕਦੇ ਹੋਗੇ। ਹਜੇ ਵੀਰ ਬਈ ਮੱਝਾਂ ਲੈ ਕੇ ਪਹੁੰਚ ਹੀ ਰਹੇ ਹੈਗੇ, ਬਾਕੀ ਦੇਖਦੇ ਆ ਕੀ ਬਣਦਾ ਹੈਗਾ ਤੇ ਕਰਦੇ ਗੱਲਬਾਤ। ਤੇ ਬਾਈ ਦਵਾਉਣਾ ਤੁਹਾਨੂੰ ਇਸ ਝੋਟੀ ਦੀ ਜਾਣਕਾਰੀ, ਠੀਕ ਆ। ਕਰਦੇ ਆ ਮਾਲਕਾਂ ਨਾਲ ਗੱਲਬਾਤ, ਆਜੋ ਕਰੀਏ। ਦਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਆ।
ਬਾਈ ਨਾਮ ਆਪਣਾ?
ਪ੍ਰਦੀਪ ਸਿੰਘ।
ਪ੍ਰਦੀਪ ਸਿੰਘ ਜੀ, ਠੀਕ ਆ। ਤੇ ਬਾਈ ਕਿੱਥੇ ਕਿਹੜਾ ਪਿੰਡ ਆਪਣਾ?
ਰਾਜੇਆਣਾ, ਜ਼ਿਲ੍ਹਾ ਮੋਗਾ।
ਰਾਜੇਆਣਾ, ਜ਼ਿਲ੍ਹਾ ਮੋਗਾ। ਤੇ ਝੋਟੀ ਲੈ ਕੇ ਆਏ ਬਾਈ ਆਪਾਂ ਮੇਲੇ 'ਚ?
ਹਾਂਜੀ।
ਪਹਿਲਾਂ ਤਾਂ ਹੀ ਆਪਾਂ ਕਦੇ ਜਾਨਵਰ ਲੈ ਕੇ ਗਏ?
ਪਹਿਲਾਂ ਇੱਥੇ ਨਹੀਂ, ਹੋਰ ਮੇਲਿਆਂ 'ਤੇ ਜਾਂਦੇ।
ਅੱਛਾ, ਹੋਰ ਮੇਲੇ 'ਚ ਜਾਂਦੇ ਹੋਗੇ, ਠੀਕ ਹੈ ਜੀ। ਤੇ ਕਿੰਨੇ ਦੰਦ ਆ ਬਾਈ ਇਹ?
ਇਹ ਦੋ ਦੰਦ।
ਦੋ ਦੰਦ ਆ, ਠੀਕ ਆ। ਤੇ ਆਪਾਂ ਇੱਥੇ ਬਿਊਟੀ ਪੱਖੋਂ ਲੈ ਕੇ ਆਏ ਇਸ ਮੇਲੇ 'ਚ ਪਾਉਣ ਵਾਸਤੇ, ਠੀਕ ਆ ਬਾਈ ਜੀ।
ਹਾਂਜੀ, ਬਿਊਟੀ ਬਰੀਡ।
ਮੁਕਾਬਲਾ ਉਹ ਹਿੰਮਤ ਦੇ ਨਾਲ, ਪੂਰੀ ਮਿਹਨਤ ਦੇ ਨਾਲ, ਪੂਰੀ ਤਵੱਜੋ ਦੇ ਨਾਲ
ਬਾਕੀ ਉਮੀਦ ਕਰ ਬਾਈ ਦੀ ਝੋਟੀ ਚੰਗੀ ਆ, ਮੇਲੇ 'ਚ ਪੋਜੀਸ਼ਨ ਪਾਊਗੀ। ਬਾਕੀ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਹੋ ਦੂਰੋਂ, ਠੀਕ ਹੈ ਨਾ। ਫੇਸ ਬਿਊਟੀ ਝੋਟੀ ਦੀ ਬਹੁਤ ਚੰਗੀ ਹੈਗੀ। ਬਾਕੀ ਤੁਹਾਨੂੰ ਜੁੜੇ ਰਹੋ ਤੁਸੀਂ ਵੀਡੀਓ ਨਾਲ ਆਪਣੀ ਨਾਲ, ਤੁਹਾਨੂੰ ਸਾਰੀ ਸਿੰਗੀ ਸੁੰਗੀ ਕੁਆਲਿਟੀ ਚੈੱਕ ਕਰ ਸਕਦੇ ਹੋ।
ਕਰਨਾ, ਕਿਉਂਕਿ ਸਾਨੂੰ ਇਧਰ ਉਡੀਕ ਕਿਸੇ ਦੀ ਵੀ ਕਿ ਕੋਈ ਰਹਿ ਗਿਆ ਜਾਂ ਨਹੀਂ ਆਇਆ।
ਬਾਈ ਬਹੁਤ ਵਧੀਆ ਸ਼ੌਕੀਨ ਕੇ ਸ਼ਿੰਗਾਰ ਕੇ ਲੈ ਕੇ ਆਇਆ, ਕੱਦ ਕਾਠ ਪੱਖੋਂ ਝੋਟੀ 'ਚ ਕੋਈ ਕਮੀ ਨਹੀਂ।
ਸੋ ਮੈਂ ਦੇਖ ਰਿਹਾ ਕਿ ਮੇਲੇ ਦੇ ਵਿੱਚ ਜਿੰਨੇ ਵੀ ਜਾਨਵਰ ਆਏ ਨੇ, ਬਹੁਤ ਹੀ ਮੁਕਾਬਲੇ ਵਾਲੇ ਨੇ।
ਬਾਕੀ ਦੋ ਦੰਦ ਆ ਬਾਈ ਜੀ ਹਜੇ। ਬਾਕੀ ਜ਼ਿਆਦਾ ਜਾਣਕਾਰੀ ਆਪਾਂ ਤੁਹਾਨੂੰ ਸਾਰੀ ਮੇਲੇ 'ਚ ਦਵਾਂਗੇ, ਤੇ ਜੁੜੇ ਰਹੋ ਆਪਣੀ ਵੀਡੀਓ ਨਾਲ, ਚੈਨਲ ਨਾਲ।
ਸਰਗਾ ਮੁਕਾਬਲੇ ਵਾਸਤੇ ਸੋ ਅਸੀਂ ਬਹੁਤ
ਤੇ ਬਾਈ ਜੀ ਬਾਕੀ ਤੁਸੀਂ ਦੇਖ ਸਕਦੇ ਹੋ ਹੁਣ ਝੋਟੀ ਦੀ, ਉਸ ਝੋਟੀ ਦੀ ਵਾਰੀ ਆ ਚੁੱਕੀ ਹੈਗੀ।
ਜਿਹੜੇ ਵਧੀਆ ਜਾਨਵਰ ਹੈ ਉਹ ਮੇਲੇ ਦੇ ਵਿੱਚ ਵੇਖ ਰਹੇ ਹਾਂ। ਬੇਸ਼ੱਕ ਬੱਕਰੇ ਨੇ, ਬੇਸ਼ੱਕ ਬੱਕਰੀਆਂ ਨੇ ਔਰ ਬੇਸ਼ੱਕ ਭੇਡਾਂ ਨੇ।
ਪਿੱਠ ਪੁੜੇ ਚੌੜਾਈ ਚੈੱਕ ਕਰੋ ਬਾਈ ਜੀ, ਝੋਟੀ ਬਹੁਤ ਸੋਹਣੀ ਹੈਗੀ। ਬਾਕੀ ਜ਼ਿਆਦਾ ਜਾਣਕਾਰੀ ਬਾਈ ਜੀ ਜਿਹੜੇ ਵੀਰ ਇਹਨਾਂ ਨੂੰ ਸਾਂਭਦੇ ਉਹਨਾਂ ਨੂੰ ਨਸਲ ਦਾ ਮੁੱਲ ਦੂਰੋਂ ਹੀ ਪਤਾ ਲੱਗ ਜਾਂਦਾ ਹੈਗਾ। ਬਾਕੀ ਫੇਸ ਬਿਊਟੀ ਤੁਸੀਂ ਝੋਟੀ ਚੈੱਕ ਕਰ ਸਕਦੇ ਹੋਗੇ।
ਡਾਕਟਰ ਦੇਸੀ, ਤੁਹਾਡੇ ਕੋਲ ਪੰਦਰਾਂ ਜਾਨਵਰ ਆਏ ਜੀ, ਕਿੰਨੀਆਂ ਹਾਜ਼ਰੀਆਂ? ਸੋ ਸੋਲਾਂ ਦੇ ਸੋਲਾਂ ਆ ਗਏ ਜੀ, ਮਿਹਰਬਾਨੀ। ਜਿਹੜਾ ਅਸੀਂ ਅਨਾਉਂਸ ਕੀਤਾ ਸੀ ਉਹ ਵੀ ਆ ਗਿਆ। ਸੋ
ਤੋਰਾ ਤੋਰਾ ਉਧਰ ਪਹਿਲੇ ਆ ਝੋਟੀ ਦਿਖਾਉਣਾ, ਤੋਰਾ ਤੋਰਾ ਲੇਵਾ ਲੂਆ।
ਤੇ ਬਾਕੀ ਬਾਈ ਤੁਸੀਂ ਚੈੱਕ ਕਰ ਸਕਦੇ ਹੋਗੇ, ਆਹ ਤੁਸੀਂ ਝੋਟੀ ਦੇਖ ਸਕਦੇ ਹੋ ਬਾਈ ਜੀ। ਤੋਰਾ ਤੂਰਾ ਚੈੱਕ ਕਰੋ, ਲੇਵੇ ਦੀ ਕੁਆਲਿਟੀ ਚੈੱਕ ਕਰੋ, ਅਡਰ ਲੇਵੇ ਦੀ। ਮੈਚ ਬਾਈ ਜੀ ਇਸ ਵਾਰ ਬਹੁਤ ਟਫ ਆ, ਝੋਟੀਆਂ ਮੱਝਾਂ ਮੋਹਰਾ ਨਸਲ 'ਚ ਬਹੁਤ ਆਈਆਂ ਗਈਆਂ। ਕੀ ਪਤਾ ਬਾਈ ਜੀ ਕਿਹੜੇ ਬਾਈ ਦੀ ਕਿਸਮਤ ਚਮਕਣੀ ਹੈ, ਕਿਹੜੀ ਝੋਟੀ ਦੀ ਵਾਰ ਨੰਬਰ ਆਉਣਾ ਹੈਗਾ।
ਯਾਰ ਗਿਆਰਾਂ ਨੰਬਰ, ਗਿਆਰਾਂ ਨੰਬਰ ਕਿੱਥੇ ਆ?
ਠੀਕ ਆ ਬਾਈ ਜੀ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਬਾਈ ਜੀ ਤੁਸੀਂ ਹੁਣ ਤੋਂ ਉਸੇ ਝੋਟੀ ਲਈ ਅਡਰ ਲੇਵੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ।
ਤੀਜੀ ਆ ਤੋਰ ਕੇ ਦੇਖ ਝੋਟੀ।
ਤੀਜੀ ਵਾਰ ਇਹ ਝੋਟੀ ਨੂੰ ਤੋਰਿਆ ਜਾ ਰਿਹਾ ਹੈਗਾ, ਪਤਾ ਨਹੀਂ ਕੀ ਗੱਲ ਆ। ਬਾਕੀ ਇੱਥੋਂ ਤੁਸੀਂ ਅਡਰ ਲੇਵੇ ਦੀ ਕੁਆਲਿਟੀ ਖੁਦ ਚੈੱਕ ਕਰ ਸਕਦੇ ਹੋ।
ਦੋਨੋਂ ਪਾਸੇ ਦਾ ਵਧੀਆ ਨੇੜੇ ਆ। ਦਾ ਤੋਰਾ ਟੈਗ ਲੱਗਿਆ।
ਬਾਕੀ ਬਾਈ ਤੁਸੀਂ ਦੇਖ ਸਕਦੇ ਹੋਗੇ
ਉਹ ਫਿਰ ਡਾਕਟਰ ਸਾਹਿਬ, ਡਾਕਟਰ ਸਾਹਿਬ ਦਾ ਸਾਹਿਬ ਦੇਖੋ, ਡਾਕਟਰ ਸਾਹਿਬ ਵਿਚਾਰੇ ਜੀ
ਇੱਥੋਂ ਬਾਈ ਤੁਸੀਂ ਚੈੱਕ ਕਰ ਸਕਦੇ ਹੋ ਝੋਟੀ ਦਾ ਤੋਰਾ ਤਾਰਾ, ਅਡਰ ਲੇਵੇ ਦੀ ਕੁਆਲਿਟੀ।
ਡਾਕਟਰ
ਬਾਕੀ ਬਾਈ ਜੀ ਡਾਕਟਰ ਸਾਹਿਬ ਕੱਲੀ ਕੱਲੀ ਚੀਜ਼ ਪੂਰੀ ਚੰਗੀ ਤਰ੍ਹਾਂ ਗੌਰ ਨਾਲ ਤੋਰ ਕੇ ਪਰਖ ਕਰਦੇ ਹੈਗੇ।
ਹਾਂ ਪਿੰਦੀ ਆ ਸੌਖੀ ਹੈ, ਚੱਲ ਗਿਆ।
ਤੁਹਾਡੇ।
ਹੂੰ ਹੂੰ ਰਾਮ ਦਾ ਹੂੰ ਰਾਮ ਦਾ।
ਹੂੰ।
ਬਾਕੀ ਬਾਈ ਜੀ ਤੁਸੀਂ ਦੇਖ ਸਕਦੇ ਹੋਗੇ ਬਹੁਤ ਸੋਹਣੀਆਂ ਰਿੰਗ ਵਿੱਚ ਮੱਝਾਂ ਆਈਆਂ ਹੋਈਆਂ ਹੈਗੀਆਂ ਤੇ ਕੁਆਲਿਟੀ ਕੁਆਲਿਟੀ ਚੈੱਕ ਕਰੋ, ਫੁੱਲ ਵਜਨਦਾਰ, ਫੁੱਲ ਕੁਆਲਿਟੀ ਦੀਆਂ ਬਹੁਤ ਸੋਹਣੀਆਂ ਮੱਝਾਂ ਆਈਆਂ ਹੋਈਆਂ ਬਾਈ ਯਾਰ, ਕੋਈ ਉਹ ਵਾਲੀ ਗੱਲ ਨਹੀਂ। ਸਿੰਗੀ ਚੈੱਕ ਕਰ ਸਕਦੇ ਹੋ ਬਾਈ ਜੀ ਤੁਸੀਂ ਆ ਮੱਝ ਦੀ। ਬਾਕੀ ਬਹੁਤ ਸੋਹਣੀਆਂ ਫੇਸ ਬਿਊਟੀ ਪੱਖੋਂ ਬਾਈ ਜੀ, ਸਾਰਿਆਂ ਪੱਖੋਂ ਬਹੁਤ ਸੋਹਣੇ ਪਸ਼ੂ ਆਏ ਹੋਏ ਹੈਗੇ। ਪਰ ਦੇਖੋ ਕਿਸਮਤ ਕਿਹੜੇ ਵੀਰ ਦੀ ਚਮਕਦੀ ਹੈਗੀ। ਤੇ ਦੇਖ ਸਕਦੇ ਹੋ ਬਾਈ ਜੀ ਇੱਥੇ ਬਹੁਤ ਸੋਹਣੇ ਜਾਨਵਰ ਆਏ ਆ, ਮੱਝਾਂ ਮੁੱਝਾਂ ਦੀ ਕੁਆਲਿਟੀ ਤੁਸੀਂ ਸਾਰੇ ਚੈੱਕ ਕਰ ਸਕਦੇ ਹੋ। ਤੇ ਬਾਕੀ ਬਾਈ ਜੀ ਆਹ ਫਿਰ ਤੋਂ ਤੁਸੀਂ ਆਪਾਂ ਤੁਹਾਨੂੰ ਰਿੰਗ ਵਿੱਚ ਲੈ ਕੇ ਆ ਚੁੱਕੇ ਹਾਂ, ਤੁਸੀਂ ਦੇਖੋ ਬਾਈ ਜੀ ਇੱਥੇ ਹੁਣ ਹੋਰ ਵੀਰ ਹੋਰ ਵੀਰਾਂ ਦੀਆਂ ਮੱਝਾਂ ਨੂੰ ਤੋੜ ਤੋੜ ਕੇ ਡਾਕਟਰ ਸਾਹਿਬ ਚੈੱਕ ਕਰ ਰਹੇ ਹੈਗੇ।
ਵੀਹ ਮਹੀਨਾ
ਠੀਕ ਆ ਬਾਈ ਜੀ, ਟੋਟਲ ਵੀਹ ਮੱਝਾਂ ਸੀਗੀਆਂ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਆਪਾਂ। ਤੇ ਬਾਕੀ ਦੇਖਦੇ ਹਾਂ, ਠੀਕ ਆ ਬਾਈ ਜੀ, ਸਾਰੀਆਂ ਵੀਡੀਓ ਸਾਰੀ ਵੀਡੀਓ ਜ਼ਰੂਰ ਦੇਖਿਓ ਬਾਈ ਜੀ, ਤੁਹਾਨੂੰ ਐਂਡ ਤੱਕ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ ਮੇਲੇ ਵਿੱਚ ਜਿੰਨੀ ਆਪਣੇ ਤੋਂ ਹੋ ਸਕੀ।
ਸਾਰੀ ਵੀਡੀਓ ਜ਼ਰੂਰ ਦੇਖੋ।
ਬਾਕੀ ਤੁਸੀਂ ਕੁਆਲਿਟੀ ਕੁਆਲਿਟੀ ਮੱਝਾਂ ਹੀ ਚੈੱਕ ਕਰ ਸਕਦੇ ਹੋਗੇ।
ਦੇਖੋ ਉਹ ਵੀ ਦਿਖਾਵਾਂਗੇ।
ਠੀਕ ਆ ਬਾਈ ਜੀ। ਤੇ ਬਾਕੀ ਹੁਣ ਤੁਹਾਨੂੰ ਗਾਈਆਂ ਵੱਲ ਲੈ ਕੇ ਚੱਲਦੇ ਹਾਂ। ਆਹ ਦੇਖੋ ਬਾਈ ਜੀ ਐਚ ਐਫ ਗਾਈਆਂ ਦਾ ਰਿੰਗ। ਇੱਥੇ ਬਾਈ ਜੀ ਬਹੁਤ ਸੋਹਣੇ ਇੱਥੇ ਗਾਈਆਂ ਆਈਆਂ ਹੋਈਆਂ ਸੀਗੀਆਂ। ਤੇ ਬਾਕੀ ਇਧਰ ਬੀਟਲ ਬੱਕਰੇ ਬੱਕਰੀਆਂ ਦਾ ਰਿੰਗ ਆ ਚੁੱਕਿਆ ਬਾਈ ਜੀ, ਤੁਸੀਂ ਚੈੱਕ ਕਰ ਸਕਦੇ ਹੋਗੇ। ਬਾਕੀ ਚੈੱਕ ਕਰਦੇ ਬਈ ਬੱਕਰੀਆਂ ਦਾ ਅੱਡ ਰਿੰਗ ਸੀਗਾ ਤੇ ਬੱਕਰਿਆਂ ਦਾ ਅੱਡ ਸੀ ਤੇ ਬੱਕਰੀਆਂ ਦਾ ਅੱਡ ਰਿੰਗ ਸੀਗਾ ਤੇ ਇਧਰ ਗਾਈਆਂ ਦਾ ਰਿੰਗ ਆ ਚੁੱਕਿਆ ਸੀਗਾ। ਤੇ ਬਾਕੀ ਤੁਸੀਂ ਇੱਥੇ ਕੁਆਲਿਟੀ ਕੁਆਲਿਟੀ ਚੈੱਕ ਕਰ ਸਕਦੇ ਹੋ ਬੱਕਰਿਆਂ ਦੀ ਵੀ। ਠੀਕ ਹੈ ਨਾ ਬਾਈ ਜੀ।
ਦੂਜਾ
ਤੇ ਇਹਨਾਂ ਦੀ ਵੀ ਤੁਹਾਨੂੰ ਸਾਰੀ ਜਾਣਕਾਰੀ ਜਿੰਨੀ ਹੋ ਸਕੇ ਆਪਾਂ ਮਾਲਕਾਂ ਕੋਲੋਂ ਸਾਂਝੀ ਕਰਾਵਾਂਗੇ। ਬਾਕੀ ਤੁਸੀਂ ਦੇਖ ਸਕਦੇ ਹੋ ਟੌਪ ਕੁਆਲਿਟੀ ਦੇ ਬੱਕਰੇ ਬੱਕਰੀਆਂ ਆਈ ਹੋਈਆਂ ਇੱਥੇ। ਬਾਕੀ ਸੀਗਾ ਚੈੱਕ ਕਰ ਸਕਦੇ ਹੋ। ਬਾਕੀ ਇਹ ਬਹੁਤ ਸਾਰੇ ਵੀਰ ਆਪਣਾ ਮਾਲ ਪਸ਼ੂ ਲੈ ਕੇ ਪਹੁੰਚ ਰਹੇ ਸੀਗੇ। ਤੇ ਬਾਕੀ ਕੁਆਲਿਟੀ ਕੁਆਲਿਟੀ ਚੈੱਕ ਕਰ ਸਕਦੇ ਹੋ ਸਾਰੇ ਜਾਨਵਰਾਂ ਦੀ। ਦੂਜੇ ਇੱਧਰ ਵੀ ਐਚ ਐਫ ਗਾਈਆਂ ਦਾ ਰਿੰਗ ਆ ਚੁੱਕਿਆ ਹੈਗਾ। ਤੇ ਗਾਈਆਂ ਵੀ ਬਹੁਤ ਗਾਈਆਂ ਆਈਆਂ ਸੀਗੀਆਂ, ਬਹੁਤ ਵਧੀਆ ਜਾਨਵਰ ਆਏ ਸੀ ਤੇ ਬਹੁਤ ਸੋਹਣੇ ਜਾਨਵਰ ਆਏ ਸੀਗੇ। ਤੇ ਬਾਕੀ ਦੇਖ ਰਹੇ ਹੋ ਹਜੇ ਵੀਰ ਲੈ ਕੇ ਪਹੁੰਚ ਹੀ ਰਿਹਾ ਜੇ ਗਾਈਆਂ ਨੂੰ। ਠੀਕ ਆ ਵੀ ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਗਾਈਆਂ ਆ ਰਹੀਆਂ ਹੈਗੀਆਂ।
ਜਿਹੜਾ ਫਸਟ ਸੈਕਿੰਡ ਆਈ ਉਹ ਦਿਖਾਵਾਂਗੇ,
ਠੀਕ ਆ ਬਾਈ ਜੀ, ਬਾਕੀ ਤੁਹਾਨੂੰ ਫਸਟ ਸੈਕਿੰਡ ਥਰਡ ਸਾਰੀਆਂ ਬਾਰੇ ਜਾਣਕਾਰੀ ਆਪਾਂ ਦਵਾਂਗੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋਗੇ ਕਿ ਜਿਹੜੀ ਫਸਟ ਸੈਕਿੰਡ ਥਰਡ ਆਪਣੇ ਜਿੰਨਾ ਵੀ ਆਪਾਂ ਉਨੀ ਕਵਰ ਕਰਾਂਗੇ ਵੀਡੀਓ।
ਦਿਖਾਵਾਂਗੇ
ਠੀਕ ਆ ਬਾਈ ਜੀ।
ਵੀਡੀਓ।
ਤਾਂ ਬਾਈ ਜੀ ਜਿਹੜੀਆਂ ਤੁਸੀਂ ਸਟਾਲਾਂ ਲੱਗੀਆਂ ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੋਹਣੀਆਂ ਸਟਾਲਾਂ ਲੱਗੀਆਂ ਹੋਈਆਂ ਸੀ। ਬਹੁਤ ਦੂਰੋਂ ਦੂਰੋਂ ਵੀਰ ਆਪਣੇ ਪ੍ਰੋਡਕਟ ਲੈ ਕੇ ਆਏ ਹੋਏ ਸੀਗੇ, ਜਿਵੇਂ ਪਸ਼ੂਆਂ ਦੇ ਰਿਲੇਟਡ ਹੋ ਗਏ, ਖੇਤੀਬਾੜੀ ਦੇ ਰਿਲੇਟਡ ਹੋ ਗਏ, ਸਭ ਚੀਜ਼ਾਂ ਲੈ ਕੇ ਆਏ ਹੋਏ ਸੀਗੇ। ਤੇ ਦੇਖ ਸਕਦੇ ਹੋ ਇੱਧਰ ਬਹੁਤ ਜ਼ਿਆਦਾ ਸਟਾਲ ਲੱਗੀਆਂ ਹੋਈਆਂ। ਇੱਧਰ ਤੁਸੀਂ ਚੈੱਕ ਕਰ ਸਕਦੇ ਹੋ ਫੀਡ ਫੂਡ ਦਾ, ਫੀਡ ਫੂਡ ਵਗੈਰਾ। ਠੀਕ ਆ ਬਾਈ ਜੀ। ਬਾਕੀ ਬੀਜ ਬੂ ਫਸਲਾਂ ਦੇ ਤੇ ਹੋਰ ਦੁੱਧ ਵਧਾਉਣ ਵਾਲੇ ਪ੍ਰੋਡਕਟ, ਪਸ਼ੂਆਂ ਦੀ ਗਰੋਥ ਲਈ, ਲੇਵੇ ਦੀ ਗਰੋਥ ਲਈ ਬਹੁਤ ਸੋਹਣੇ ਪ੍ਰੋਡਕਟ ਤੇ ਬਹੁਤ ਵਧੀਆ ਕੁਆਲਿਟੀ ਦੇ ਪ੍ਰੋਡਕਟ ਲੈ ਕੇ ਆਏ ਹੋਏ ਵੀਰ। ਤੇ ਇੱਕ ਪਾਸੇ ਬਾਈ ਜੀ ਇੱਧਰ ਸਟੇਜ ਵੀ ਸਜੀ ਹੋਈ ਸੀ, ਤੁਹਾਨੂੰ ਉੱਧਰ ਵੀ ਲੈ ਕੇ ਚੱਲਾਂਗੇ। ਬਾਕੀ ਇੱਧਰ ਦੇਖ ਸਕਦੇ ਹੋਗੇ ਆ ਸਾਹਮਣੇ ਸਟੇਜ ਸਜੀ ਹੋਈ ਆ ਬਾਈ ਜੀ, ਦੇਖ ਸਕਦੇ ਹੋ। ਇੱਥੇ ਬਾਈ ਜੀ ਇਨਾਮ ਦਿੱਤੇ ਗਏ ਹੈਗੇ ਜਿਹੜੇ ਵੀਰਾਂ ਦੀਆਂ ਮੱਝਾਂ ਫਸਟ ਪੋਜੀਸ਼ਨ, ਸੈਕਿੰਡ, ਥਰਡ ਪੋਜੀਸ਼ਨ ਤੇ ਗਾਈਆਂ, ਸਾਰਿਆਂ ਨੂੰ ਇੱਥੇ ਇਨਾਮ ਦਿੱਤੇ ਜਾਣਗੇ। ਬਾਕੀ ਤੁਸੀਂ ਦੇਖ ਸਕਦੇ ਹੋਗੇ ਤੇ ਬਹੁਤ ਸੋਹਣੇ ਆਰਡਰ ਲਈ ਵੀ ਦੀ ਗਰੋਥ ਲਈ ਬਹੁਤ ਵਧੀਆ ਪ੍ਰੋਡਕਟ ਆਏ ਹੋਏ ਸੀਗੇ। ਤੇ ਬਾਕੀ ਤੁਸੀਂ ਸਾਰੇ ਮੇਲੇ ਦੀ ਨਿਗਾਹ ਝਾਤ ਤੁਸੀਂ ਸਟਾਲ ਆਪ ਦੇਖ ਸਕਦੇ ਹੋ ਕਿ ਇੱਥੇ ਬਾਈ ਜੀ ਪਸ਼ੂ ਸਾਂਭਣ ਦੇ ਰਿਲੇਟਡ ਹੋ ਗਿਆ, ਮੱਖੀ ਪਾਲਣ ਹੋ ਗਿਆ ਤੇ ਡੇਅਰੀ ਫਾਰਮ ਦੇ ਰਿਲੇਟਡ ਸਭ ਚੀਜ਼ਾਂ ਦੀ ਬਾਈ ਜੀ ਜਾਣਕਾਰੀ ਲਈ ਬਹੁਤ ਵਧੀਆ ਡਾਕਟਰ ਡਾਕਟਰਾਂ ਦੀ ਟੀਮ ਪੁੱਜੀ ਹੋਈ ਸੀ। ਬਾਕੀ ਤੁਸੀਂ ਦੇਖ ਸਕਦੇ ਹੋ ਇੱਧਰ ਹੋਰ ਵੀ ਕਈ ਸਟਾਲਾਂ ਲੱਗੀਆਂ ਹੋਈਆਂ ਪ੍ਰੋਡਕਟ ਦੀਆਂ। ਬਾਕੀ ਤੁਸੀਂ ਸਾਰਾ ਕੁਛ ਸਾਰੇ ਇੱਕ ਚੀਜ਼ ਚੈੱਕ ਕਰ ਸਕਦੇ ਹੋ, ਇੱਕ ਵਾਰੀ ਨਿਗਾਹ ਮਾਰ ਸਕਦੇ ਹੋਗੇ। ਇੱਦਾਂ ਦੀ ਗੱਲ ਸੀ ਵੀ ਮੇਲੇ 'ਚ ਭੀੜ ਵੀ ਬਹੁਤ ਸੀ, ਬਹੁਤ ਸਾਰੇ ਵੀਰ ਮੇਲਾ ਦੇਖਣ ਲਈ ਆਏ ਹੋਏ ਸੀਗੇ। ਇੱਦਾਂ ਦੇ ਮੇਲੇ ਆਪਣੇ ਪੰਜਾਬ ਵਿੱਚ ਲੱਗਦੇ ਰਹਿਣੇ ਚਾਹੀਦੇ ਆ ਤੇ ਬਾਕੀ ਤੁਹਾਨੂੰ ਨਿਗਾਹ ਮਰਾਉਂਦੇ ਹੁਣ ਫਿਰ ਤੋਂ ਪਸ਼ੂਆਂ ਵੱਲ ਲੈ ਕੇ ਚੱਲਦੇ ਆ ਜੀ ਤੇ ਚੱਲਦੇ ਆ ਪਸ਼ੂ ਵੱਲ। ਤੇ ਬਾਕੀ ਬਾਈ ਜੀ ਤੁਸੀਂ ਚੈੱਕ ਕਰ ਸਕਦੇ ਹੋ, ਇੱਥੇ ਡਾਕਟਰ ਸਾਹਿਬ ਪੂਰੀ ਚੰਗੀ ਤਰ੍ਹਾਂ ਨਿਰੀਖਣ ਕਰ ਰਹੇ ਆ ਜੀ। ਹਰ ਇੱਕ ਨੰਬਰ ਨੂੰ, ਮੱਝ ਨੂੰ ਬਾਈ ਜੀ ਵਾਰ-ਵਾਰ ਖੋਲ੍ਹ ਕੇ, ਠੀਕ ਆ, ਉਹਦੇ ਤੋਰਾ ਤੂਰਾ, ਅਡਰ ਲੇਵੇ ਦੀ ਕੁਆਲਿਟੀ, ਬਾਕੀ ਸਭ ਕੁਝ, ਸਰੀਰ ਦੀ ਬਣਤਰ ਸਭ ਕੁਝ ਚੈੱਕ ਕਰ ਰਹੇ ਆ ਜੀ। ਬਾਕੀ ਤੁਸੀਂ ਸਾਹਮਣੇ ਦੇਖ ਸਕਦੇ ਹੋ ਵੀਰ ਝੋਟੀ ਤੋਰ ਰਿਹਾ ਆਪਦੀ, ਬਾਈ ਦੇਖ ਸਕਦੇ ਹੋਗੇ। ਕੱਲੀ ਚਮੜੀ ਦੀ ਵੀ, ਇੱਥੋਂ ਤੱਕ ਚਮੜੀ ਦੀ ਵੀ ਇੱਕ ਮਾੜੀ ਮਾੜੀ ਚੀਜ਼ ਦੀ ਪਰਖ ਕੀਤੀ ਜਾਂਦੀ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਝੋਟੀ ਦੀ ਬਿਊਟੀ, ਸਿੰਗੀ ਸੁੰਗੀ ਕੁਆਲਿਟੀ ਚੈੱਕ ਕਰ ਸਕਦੇ ਹੋਗੇ। ਬਹੁਤ ਸੋਹਣੇ ਜਾਨਵਰ ਆਏ ਹੋਏ ਆ ਬਾਈ ਜੀ, ਠੀਕ ਹੈ ਨਾ। ਬਹੁਤ ਵੀਰ ਆਪਦੀ ਮਿਹਨਤ, ਸਾਰੇ ਵੀਰਾਂ ਦੀ ਮਿਹਨਤ ਆ ਗਈ, ਰੱਬ ਦੇਖਦੇ ਆ ਕਿਹਦੀ ਕਿਸਮਤ ਚਮਕੂਗੇ। ਤੇ ਬਾਕੀ ਤੁਸੀਂ ਦੇਖੋ ਡਾਕਟਰ ਬਾਈ ਜੀ ਪੂਰੀ ਚੰਗੀ ਤਰ੍ਹਾਂ ਜਾਂਚ ਕਰ ਰਹੇ ਆ ਕਿ ਤੇ ਕੋਈ ਬੇਈਮਾਨੀ ਧੋਖਾਧੜੀ ਕੰਮ ਨਹੀਂ ਲੱਗ ਰਿਹਾ ਬਾਈ ਜੀ। ਬਾਕੀ ਤੁਸੀਂ ਦੇਖ ਹੀ ਸਕਦੇ ਹੋਗੇ ਆ ਫਿਰ ਤੋਂ ਬਈ ਉਹੀ ਝੋਟੀ ਹੈਗੀ, ਠੀਕ ਆ ਬਈ। ਕੱਦ ਕਾਠ, ਪਿੱਠ ਪੁੜਾ ਤੁਸੀਂ ਝੋਟੀ ਚੈੱਕ ਕਰੋ, ਸ਼ੌਕੀਨੀ ਪੁਣਾ ਝੋਟੀ 'ਚ ਬਈ ਬਹੁਤ ਸੀਗਾ, ਠੀਕ ਹੈ। ਤੁਸੀਂ ਦੇਖਿਆ ਕੋਈ ਕਮੀ ਹੈ ਨਹੀਂ ਬਈ ਝੋਟੀ 'ਚ, ਪਰ ਦੇਖਦੇ ਆ ਕਿਸਮਤ ਜਿਹੜੇ ਵੀਰ ਦੀ ਚਮਕਣੀ ਆ ਉਸੇ ਦੀ ਚਮਕਣੀ ਆ। ਦੇਖਾਂਗੇ ਕਿਹੜੀ ਝੋਟੀ ਇਸ ਮੇਲੇ ਵਿੱਚ ਮੱਲਾਂ ਮਾਰਦੀ ਆ। ਇਸ ਮੇਲੇ ਵਿੱਚ ਬਾਈ ਜੀ ਦੋ ਦੰਦ ਤੋਂ ਲੈ ਕੇ ਛੇ ਦੰਦ ਝੋਟੀਆਂ ਆਈਆਂ ਹੋਈਆਂ ਸੀਗੀਆਂ, ਠੀਕ ਆ ਬਾਈ ਜੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋਗੇ, ਜਿਵੇਂ ਸੱਜਰ ਸੂਈਆਂ ਵੀ ਸੀਗੀਆਂ। ਆਹ ਝੋਟੀ ਬਾਈ ਜੀ ਦੋ ਦੰਦ ਆ ਗਈ। ਤੇ ਬਾਕੀ ਖੜਮੀ ਖੁੜਮੀ ਤੇ ਕੁਆਲਿਟੀ ਤੁਸੀਂ ਝੋਟੀ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਸ਼ੌਕੀਨੀ ਪੁਣਾ ਬਈ ਝੋਟੀ, ਦੋ ਦੰਦ ਆ ਇਸ ਵਕਤ ਇਹ, ਤੇ ਦੋ ਦੰਦ ਨੇ ਸਿੱਟੀ ਸੀਗੀ, ਡਾਕਟਰ ਸਾਹਿਬ ਨੇ ਮੂੰਹ ਪੱਟ ਕੇ ਵੀ ਚੀਜ਼ ਚੈੱਕ ਕੀਤੀ ਸੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਇੱਕ ਇੱਧਰ ਆਹ ਮੱਝ ਖੜੀ ਹੈ ਬਾਈ ਜੀ। ਬਾਕੀ ਤੁਸੀਂ ਬਾਈ ਜੀ ਆਹ ਝੋਟੀ ਦੀ ਸਿੰਗੀ ਦੀ ਕੁਆਲਿਟੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਸਿੰਗੀ ਕਰਮ ਵਾਲੇ ਬਰੀਕ ਸਿੰਗ ਲੱਗਿਆ ਵਾ ਸੀਗਾ ਤੇ ਪੂਰਾ ਰਿੰਗ ਸਿੰਗ, ਕੁੰਡਾ ਰਿੰਗ ਸਿੰਗ ਲੱਗਿਆ ਹੋਇਆ। ਬਾਕੀ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਮੱਥੇ ਦੀ ਕਰਮ ਵਾਲੇ ਟੈਗ ਲੱਗਿਆ ਵਾ ਸਤਾਰਾਂ ਨੰਬਰ। ਇਹ ਵੀਰ ਜੀ ਜਿਹੜਾ ਮੇਲਾ ਬਾਈ ਜੀ ਇਹ ਗੁਰੂ ਅੰਗਦ ਦੇਵ ਯੂਨੀਵਰਸਿਟੀ ਵਿੱਚ ਲੱਗਦਾ ਹੁੰਦਾ ਗਾ। ਇਹ ਬਈ ਪਿਛਲੇ ਸਾਲ ਵੀ ਲੱਗਿਆ ਸੀ ਤੇ ਇਸ ਵਾਰ ਸਾਲ ਵੀ ਲੱਗਿਆ ਹੈਗਾ। ਤੇ ਇੱਥੇ ਵੀ ਬੁਕਿੰਗ ਪਹਿਲਾਂ ਕਰਾਉਣੀ ਪੈਂਦੀ ਆਪੋ ਆਪਣੇ ਸਟਾਲ ਦੀ ਹੋ ਗਿਆ, ਜਾਂ ਆਪਾਂ ਕੋਈ ਵੀ ਜਾਨਵਰ ਲੈ ਕੇ ਆਉਣਾ, ਇੱਥੇ ਪਹਿਲਾਂ ਇੱਥੋਂ ਦੇ ਜਿਹੜੇ ਮੂਹਰੇ ਕਰਮ ਬਈ ਬੰਦੇ ਲੱਗੇ ਹੁੰਦੇ ਉਹਨਾਂ ਨੂੰ ਕੰਟੈਕਟ ਕਰਕੇ ਪਹਿਲਾਂ ਆਪਣੇ ਜਾਨਵਰਾਂ ਦੀ ਬੁਕਿੰਗ ਕਰਾਉਣੀ ਪੈਂਦੀ ਹੈ। ਤੇ ਬਾਕੀ ਤੁਸੀਂ ਦੇਖ ਸਕਦੇ ਹੋਗੇ ਇਹ ਬਈ ਤਾਂ ਤੁਸੀਂ ਮੇਲੇ ਦਾ ਵਿਊ ਚੈੱਕ ਕਰੋ, ਰਿੰਗ ਕਿੰਨਾ ਸੋਹਣਾ ਰਿੰਗ ਸਜਿਆ ਹੋਇਆ ਸੀਗਾ ਬਈ। ਆਹ ਪੰਜ ਝੋਟੀਆਂ ਹੁਣ ਕੱਢ ਚੁੱਕੇ ਹੈਗੇ ਡਾਕਟਰ ਸਾਹਿਬ, ਠੀਕ ਹੈ, ਚੈੱਕ ਕਰ ਸਕਦੇ ਹੋ, ਇੱਕ, ਦੋ, ਤਿੰਨ ਤੇ ਚਾਰ ਤੇ ਪੰਜ। ਜਿਹੜੀਆਂ ਪੰਜ ਝੋਟੀਆਂ ਖੜੀਆਂ ਬਈ, ਇਹਨਾਂ ਵਿੱਚੋਂ ਹੁਣ ਤਿੰਨ ਛਾਂਟ ਕੇ ਕੱਢਣਗੇ। ਬਾਕੀ ਦੇਖੋ ਮੌਕੇ ਤੇ ਕਿਹੜੇ ਵੀਰ ਦੀ ਕਿਸਮਤ ਚਮਕਦੀ ਹੈਗੀ ਤੇ ਕਿਹੜੇ ਵੀਰ ਨੂੰ ਮਿਲਦਾ ਇਸ ਮੇਲੇ ਦਾ ਜੇਤੂ ਇੱਕ ਨੰਬਰ। ਤੇ ਬਾਕੀ ਜੁੜੇ ਰਹੋ ਆਪਣੇ ਚੈਨਲ ਨਾਲ, ਤੁਹਾਨੂੰ ਸਾਰੀ ਜਾਣਕਾਰੀ ਆਪਾਂ ਇਹ ਆਪਣੇ ਚੈਨਲ Nambardar Dairy Farm ਤੇ ਦਵਾਉਂਦੇ ਰਹਾਂਗੇ। ਬਾਕੀ ਆਪਾਂ ਚੱਲਦੇ ਹਾਂ ਹੁਣ ਦੂਜੇ ਪਾਸੇ ਨੂੰ ਤੇ ਹੌਲੀ ਹੌਲੀ ਤੁਰ ਕੇ ਤੁਹਾਨੂੰ ਸਾਰਾ ਮੇਲੇ ਦੀ ਝਾਤ ਬਣਾਵਾਂਗੇ। ਤੇ ਬਾਕੀ ਜੁੜੇ ਰਹੋ ਆਪਣੀ ਐਂਡ ਤੱਕ ਵੀਡੀਓ ਦੇ ਨਾਲ। ਵੀਡੀਓ ਬਾਈ ਜੀ ਲੰਮੀ ਜ਼ਰੂਰ ਹੋਈ, ਮੇਲਾ ਵੀ ਮੇਲਾ ਭਰਿਆ ਬਹੁਤ ਸੀਗਾ ਤੇ ਮੇਲੇ ਦੇਖਣ ਵਾਸਤੇ ਤੇ ਤੁਹਾਨੂੰ ਦਿਖਾਉਣ ਵਾਸਤੇ ਬਹੁਤ ਚੀਜ਼ਾਂ ਸੀਗੀਆਂ। ਬਾਕੀ ਤੁਸੀਂ ਇੱਥੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਇੱਥੇ ਬਈ ਜਿਹੜੀਆਂ ਪੰਜ ਮੱਝਾਂ ਰਿੰਗ ਵਿੱਚ ਕੱਢੀਆਂ ਹੋਈਆਂ, ਠੀਕ ਆ ਬਾਈ ਜੀ, ਸਾਰੀਆਂ ਮੱਝਾਂ ਨੂੰ ਪੰਜ ਮੱਝਾਂ ਵੱਖ ਕੱਢੀ ਖੜੇ ਆ ਵੀਰ।
ਡਾਕਟਰ ਦਾ ਚੈੱਕ ਕਰਾਂ ਜੇ ਬਾਈ ਬੈਠੇ ਆਪ ਹੀ।
ਤੇ ਇਹਨਾਂ ਵਿੱਚੋਂ ਪੰਜਾਂ ਮੱਝਾਂ ਵਿੱਚੋਂ ਬਾਈ ਕੋਈ ਤਿੰਨ ਮੱਝਾਂ ਪਹਿਲ ਨੰਬਰ ਤੇ ਆਉਣਗੀਆਂ, ਪਹਿਲ, ਦੂਜੇ, ਤੀਜੇ ਨੰਬਰ ਤੇ। ਬਾਕੀ ਦੇਖਦੇ ਆ ਮੌਕੇ ਤੇ ਕਿਹੜੇ ਵੀਰ ਦੀ ਕਿਸਮਤ ਚਮਕਦੀ ਹੈਗੀ। ਮੈਚ ਪੂਰਾ ਫਸਵਾ ਹੋਇਆ ਵੀ ਹੋਇਆ ਪਿਆ ਵੀਰੋ, ਤੇ ਕਿਉਂਕਿ ਇਹ ਡਾਕਟਰ ਸਾਹਿਬ ਵੀ ਥੋੜ੍ਹੇ ਬਈ ਰਿਜ਼ਲਟ ਕਨੀ ਲੇਟ ਕਰ ਰਹੇ।
ਹਾਂਜੀ, ਸਾਡੇ ਨਾਲ ਨੇ ਕਿਸਾਨ, ਅਗਾਂਹਵਧੂ ਕਿਸਾਨ ਤਰਸੇਮ ਸਿੰਘ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਇਹਨਾਂ ਨੇ ਮੇਲੇ ਦੇ ਵਿੱਚ ਆ ਕੇ ਕੀ ਕੁਝ ਸਿੱਖਿਆ ਜਾਂ ਇਹ ਯੂਨੀਵਰਸਿਟੀ ਨਾਲ ਕਦੋਂ ਤੋਂ ਅਟੈਚ ਨੇ ਤੇ ਕਿੰਨੇ ਵਾਰੀ ਇੱਥੇ ਆਏ ਨੇ?
ਪਹਿਲਾਂ ਤਾਂ ਧੰਨਵਾਦ ਤੁਹਾਡਾ, ਜਿਨ੍ਹਾਂ ਨੇ ਯੂਨੀਵਰਸਿਟੀ ਵੱਲੋਂ ਇਹ ਮੇਲਾ ਕਰਾਇਆ, ਦੂਜਾ ਮੇਲਾ ਹੋਇਆ, ਸਾਨੂੰ ਬਹੁਤ ਵਧੀਆ ਲੱਗਿਆ। ਸੋ ਜਿੰਨੇ ਵੀ ਇੱਥੋਂ ਦੇ ਮੁਤਬਰ ਸੱਜਣ ਨੇ ਇੱਥੇ ਪਹੁੰਚੇ ਨੇ, ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ ਸਾਰਿਆਂ ਦਾ।
ਠੀਕ ਹੈ। ਸਾਡੇ ਇੱਥੇ ਯੂਨੀਵਰਸਿਟੀ ਦੇ ਤੁਸੀਂ ਪੁਰਾਣੇ ਆਉਂਦੇ ਜਾਂਦੇ ਹੋ, ਇੱਥੋਂ ਦੇ ਡਾਕਟਰੀ ਸਹਿਯੋਗ ਤੁਹਾਨੂੰ ਕਿੱਦਾਂ ਦਾ ਲੱਗਿਆ? ਕਿਰਪਾ ਕਰਕੇ ਸਾਡੇ ਸਾਰੇ ਕਿਸਾਨ ਭਰਾਵਾਂ ਨੂੰ ਦੱਸੋ।
ਸੋ ਸਰ, ਇੱਥੇ ਸਾਨੂੰ ਪਹਿਲਾਂ ਲੁਧਿਆਣੇ ਜਾਣਾ ਪੈਂਦਾ ਸੀਗਾ, ਚਾਹੇ ਬਠਿੰਡੇ। ਸੋ ਜਿੰਨੇ ਵੀ ਇੱਥੇ ਰਾਮਪੁਰੇ ਦੇ ਫੂਲ ਦੇ ਨੇੜੇ ਤੇੜੇ ਵੀਹ ਪੰਜਾਹ ਕਿਲੋਮੀਟਰ ਦੇ ਪਿੰਡ ਆ, ਸਾਰਿਆਂ ਨੂੰ ਸਭ ਤੋਂ ਬੈਸਟ ਇੱਥੇ ਡਾਕਟਰੀ ਸਹਾਇਤਾ ਮਿਲਦੀ ਹੈ। ਵੀ ਜਿੰਨੇ ਵੀ ਇੱਥੇ ਐਨੀਮਲ ਵਾਲੇ ਲੋਕ ਆ, ਇੱਥੇ ਨੇੜੇ ਤੇੜੇ ਪਿੰਡਾਂ ਦੇ, ਸਭ ਨੂੰ ਇੱਥੇ ਆਉਣਾ ਚਾਹੀਦਾ ਤੇ ਸਭ ਤੋਂ ਵਧੀਆ ਡਾਕਟਰੀ ਇਲਾਜ ਇੱਥੇ ਹੁੰਦਾ ਹੈ।
ਤੇ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ, ਚਾਹੇ ਤਾਂ ਉਹ ਪਸ਼ੂ ਧਨ ਪਸ਼ੂਆਂ ਦੇ ਨਾਲ ਆਪਦੇ ਰੁਜ਼ਗਾਰ ਕਰ ਰਹੇ ਨੇ, ਚਾਹੇ ਉਹ ਖੇਤੀਬਾੜੀ ਨਾਲ ਨੇ, ਜੇਕਰ ਪਸ਼ੂ ਰੱਖੇ ਨੇ, ਜਿੰਨਾ ਚਿਰ ਆਪਾਂ ਯੂਨੀਵਰਸਿਟੀਆਂ ਨਾਲ, ਪੋਲੀਕਲੀਨਿਕ ਨਾਲ ਅਟੈਚ ਨਹੀਂ ਹੁੰਦੇ, ਓਨਾ ਚਿਰ ਆਪਣੀ ਕਾਮਯਾਬੀ ਦੀ ਦਰ ਘੱਟ ਹੈ। ਜੇ ਆਪਾਂ ਖੇਤੀਬਾੜੀ ਕਰਦੇ ਹਾਂ ਤੇ ਜਿੰਨਾ ਚਿਰ ਐਗਰੀਕਲਚਰ ਡਿਪਾਰਟਮੈਂਟ ਦੇ ਨਾਲ ਆਪਾਂ ਅਟੈਚ ਨਹੀਂ ਹੁੰਦੇ, ਨਵੇਂ ਆਪਾਂ ਨੂੰ ਸੀਡਾਂ ਦਾ, ਨਵੇਂ ਸਾਰੇ ਬਿਜਾਈ ਵਾਲੇ ਮਸ਼ੀਨਰੀ ਦਾ ਨਵਾਂ ਅਪ ਟੂ ਡੇਟ ਨਹੀਂ ਹੁੰਦੇ, ਓਨਾ ਚਿਰ ਆਪਾਂ ਨੂੰ ਅਧੂਰੀ ਜਾਣਕਾਰੀ ਮਿਲੂਗੀ। ਕਿਰਪਾ ਕਰਕੇ ਸਾਰੇ ਕਿਸਾਨ ਵੱਧ ਤੋਂ ਵੱਧ ਯੂਨੀਵਰਸਿਟੀਆਂ ਨਾਲ, ਪੋਲੀਕਲੀਨਿਕ ਨਾਲ, ਖੇਤੀਬਾੜੀ ਦਫ਼ਤਰਾਂ ਨਾਲ ਪੂਰੇ ਅਟੈਚ ਹੋਣ। ਧੰਨਵਾਦ ਜੀ ਤੁਹਾਡਾ।
ਸਕਰੀਨ ਤੇ ਇਹ ਬਾਈ ਜੀ ਪਹਿਲੇ ਨੰਬਰ ਤੇ ਆ ਚੁੱਕੀ ਹੈਗੀ। ਕਰਦੇ ਆ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਵਧਾਈਆਂ ਬਾਈ।
ਬਾਈ ਵਧਾਈਆਂ ਪਈਆਂ ਤੁਹਾਨੂੰ।
ਮਾਰੇ ਸਭ ਨੂੰ ਵਧਾਈ ਬਾਈ।
ਤੇ ਬਾਈ ਨਾਮ ਆਪਣਾ?
ਇਹ ਪਹਿਲਾ ਨੰਬਰ ਤੇ ਆਈ ਹੈ ਬਾਈ।
ਠੀਕ ਆ, ਪਹਿਲੇ ਨੰਬਰ ਤੇ। ਤੇ ਤੁਹਾਡਾ ਨਾਮ ਕੀ ਹੈਗਾ?
ਮੇਰਾ ਨਾਮ ਅੰਮ੍ਰਿਤਪਾਲ ਆ ਬਾਈ।
ਅੰਮ੍ਰਿਤਪਾਲ, ਪਿੰਡ ਪੁੱਚੋ ਕਲਾਂ।
ਪੁੱਛੋ ਕਲਾਂ ਬਾਈ।
ਤੇ ਬਾਈ ਕਿਹੜੇ ਸੀਮੇ ਦੀ ਆਪਣੀ ਮੱਝ ਇਹ?
ਹਾਂਜੀ ਹਾਂਜੀ। ਇਹ ਬਾਈ ਮਹਾਰਾਜ ਦੀ ਧੀ ਹੈਗੀ, ਜਿਹੜਾ ਰਾਜਸਥਾਨ ਵਾਲਾ ਭੀਮ ਆ, ਉਹਦੇ ਭਰਾ ਦੀ ਧੀ ਹੈਗੀ।
ਮ- ਅੱਛਾ ਵੀ ਰਾਜ ਰਾਜਸਥਾਨ ਵਾਲੇ ਭੀਮ ਦੇ ਭਰਾ ਦੀ ਧੀ ਆ ਮਹਾਰਾਜ ਦੀ।
ਕਿਆ ਕਹਿ ਦਿੰਦਾ ਬਾਈ?
ਠੀਕ ਆ ਬਾਈ, ਕਹਿ ਦਿੰਦਾ ਚੌਗੇ ਆ।
ਇਹ ਬਈ ਚਾਰ ਚੌਕੇ ਚੱਕੀ ਆ ਹੁਣ। ਚੌਕੇ।
ਠੀਕ ਆ ਬਾਈ ਜੀ। ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਨੂੰ ਮਾਲਕਾਂ ਨੂੰ ਦੇ ਵਧਾਈਆਂ।
ਦੋ ਨੰਬਰ
ਦੋ ਨੰਬਰ ਤੇ ਆ ਵੀ ਮਹਾਰਾਜ ਵਾਲੀ ਦੀ ਮੱਝ ਬਾਈ ਆਈ ਹੈ ਜੀ। ਠੀਕ ਆ, ਸੱਤ ਨੰਬਰ ਮੱਝ ਇਹ ਦੋ ਨੰਬਰ ਤੇ ਹੀ ਆ ਬਾਈ ਜੀ।
ਹੋਰ ਠੀਕ ਆ ਲੈ ਬਾਈ
ਇਹ ਦਿੰਨੇ ਆਪਾਂ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਵਧਾਈਆਂ ਪਈਆਂ ਤੁਹਾਨੂੰ, ਮੱਝ ਦੂਜੇ ਨੰਬਰ ਤੇ ਹੀ ਆ। ਤੇ ਬਾਈ ਨਾਮ ਆਪਣਾ?
ਜਸਪ੍ਰੀਤ ਜੀ।
ਜਸਪ੍ਰੀਤ ਬਾਈ ਜੀ।
ਕਿਹੜੇ ਬੁੱਲ ਦੀ ਹੈ ਬਾਈ?
ਕਿਹੜੇ ਬੋਲਦੀ ਆ ਬਾਈ ਇਹ?
ਇਹ ਪੱਚੀ ਪੈਂਹਠ ਦੀ ਆ ਬਾਈ, ਗੜਵਾਸੂ ਦਾ ਸੀਮਨ ਸੀ।
ਗੜਬਾਸੂ ਦਾ ਪੱਚੀ ਪੈਂਹਠ ਦੀ। ਠੀਕ ਆ ਬਾਈ ਜੀ। ਬਾਈ ਦੀ ਮੱਝ ਦੂਜੇ ਨੰਬਰ ਤੇ ਹੈ। ਠੀਕ ਆ ਬਾਈ ਜੀ। ਬਾਈ ਤੁਸੀਂ ਮੱਝ ਦੀ ਕੁਆਲਿਟੀ ਕੁਆਲਿਟੀ ਚੈੱਕ ਕਰ ਸਕਦੇ ਹੋਗੇ। ਤੇ ਹੁਣ ਤੁਹਾਨੂੰ ਸਭ ਕੁਝ ਸਾਰੇ ਮੱਝ ਨਿਕਲ।
ਪਿੱਛੋਂ ਦੇ ਵਾਲਾ ਸਾਰਾ ਦਿਖਾ ਦੇ। ਤੇ ਤੀਜੇ ਨੰਬਰ ਤੇ ਉਹ
ਤੀਜੇ ਨੰਬਰ ਤੇ ਬਾਈ ਜੀ ਉਹ ਮੱਝ ਆਈ ਆ, ਠੀਕ ਆ, ਉਹ ਵੀ ਚੈੱਕ ਕਰ ਸਕਦੇ ਹੋਗੇ।
ਬਣਾਈ ਚੱਲ ਬਾਈ ਇਕੱਠੇ। ਇਹਦਾ ਵੀ ਪਿੱਛੋਂ ਦੇ ਲਓ ਅੱਜ ਚੋਟੀ ਬਣਾਈ ਚੱਲਾਂ।
ਖੁਦ ਆਪ ਕੰਮ ਕਰਨ ਵਾਲੇ ਬੰਦੇ। ਤੇ ਬਾਈ ਜੀ, ਆਹ ਜਿਹੜੀ ਮੋਹਰਾ ਨਸਲ ਦੀ ਗਾਂ ਹੈ, ਇਹ ਅ, ਮੱਝ ਹੈ। ਹਾਂ ਹਾਂ ਮੈਂ ਹੀ ਦੱਸ ਦਿੰਦਾ।
ਆ ਬਾਈ ਦਾ ਬਿੰਦਰਾ ਦਾ ਬਿੰਦਰ ਖੜਾ।
ਤੇ ਲੈ ਵੀ ਮਿੱਤਰੋ, ਅੱਜ ਜਿਹੜੇ ਤੁਸੀਂ ਗਾਈਆਂ ਦੇ ਐਚ ਐਫ ਦਾ ਮੁਕਾਬਲਾ ਸੀ, ਇਹਦੇ ਵਿੱਚ ਵੀ ਜਿਹੜੀਆਂ ਆਈਆਂ ਤੁਹਾਨੂੰ ਸਾਰੀ ਜਾਣਕਾਰੀ ਦਵਾਉਂਦੇ ਹਾਂ, ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਆਪਣਾ ਜੀ?
ਬਾਈ ਇਹ ਹੈਗੀ ਆ ਅਮ, ਅਮ, ਮਹਾਰਾਜ ਮੱਲੂਆਣੇ ਤੋਂ ਏਕਮਕਾਰ ਸਿੰਘ ਦੀ ਵੈੜ ਆ, ਵੀਰ ਏਕਮਕਾਰ ਸਿੰਘ ਆ।
ਅੱਛਾ, ਠੀਕ ਆ ਬਾਈ ਜੀ। ਬਾਈ ਏਕਮਾਰ ਏਮਕਾਰ ਸਿੰਘ ਦੀ, ਏਕਮਕਾਰ ਸਿੰਘ ਦੀ।
ਏਕਮਕਾਰ ਸਿੰਘ, ਹਾਂ।
ਠੀਕ ਹੈ ਜੀ। ਤੇ ਕਿੰਨੇ ਨੰਬਰ ਤੇ ਜੀ ਇਹ?
ਇਹ ਫਸਟ ਹੈ ਜੀ।
ਇਹ ਫਸਟ ਆਈ ਆ। ਠੀਕ ਆ ਜੀ। ਤੇ ਬਿਊਟੀ ਪੱਖੋਂ ਸੀਗਾ ਮੁਕਾਬਲਾ ਹਨਾ ਜੀ?
ਹਾਂ, ਬਿਊਟੀ ਦਾ, ਬਿਊਟੀ ਦਾ।
ਬਿਊਟੀ ਪੱਖੋਂ ਮੁਕਾਬਲਾ ਜੀ ਬਾਈ ਜੀ, ਇਹ ਫਸਟ ਨੰਬਰ ਤੇ ਆਈ ਆ। ਵਧਾਈਆਂ ਹੁਣ ਮਾਲਕਾਂ ਨੂੰ। ਮਹਾਰਾਜ ਦੇ ਵੀਰਾਂ ਦੀ ਗਾਈ ਹੈਗੀ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਸਾਰੀ ਗਾਈ ਤੇ ਆਸੇ ਪਾਸੇ ਨਿਗਾਹ ਮਰਾਉਂਦੇ ਹੈਗੇ। ਲੇਵੇ ਦੀ ਕੁਆਲਿਟੀ, ਆਰਡਰ ਲੇਵੇ ਦੀ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋਗੇ। ਪਹਿਲੀ ਗਾਈ ਬਾਈ ਜੀ ਦੋ ਨੰਬਰ ਆ ਚੁੱਕੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕਿੰਨੇ ਨੰਬਰ ਤੇ ਜੀ ਆਪਣੀ ਗਾਈ?
ਆਪਣੇ ਮੈਂ ਸੈਕਿੰਡ ਪੋਜੀਸ਼ਨ
ਸੈਕਿੰਡ ਪੋਜੀਸ਼ਨ ਤੇ। ਠੀਕ ਆ ਬਾਈ ਜੀ। ਕਿਹੜਾ ਪਿੰਡ ਆ ਬਾਈ ਆਪਣਾ?
ਪਿੰਡ ਸਿਧਾਣਾ ਜੀ।
ਸਿਧਾਣਾ। ਠੀਕ ਆ ਜੀ। ਤੇ ਬਿਊਟੀ ਕੰਟੈਂਟ ਕੰਟੈਂਟ ਚੋਂ ਆਈ ਹੈ ਬਾਈ ਇਹ?
ਹਾਂਜੀ, ਬਿਊਟੀ
ਠੀਕ ਆ ਬਾਈ ਜੀ। ਬਰੀਡ ਤੇ ਬਿਊਟੀ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਆਰਡਰ ਲੇਵੇ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਲੇਵੇ ਲੂਵੇ ਦੀ ਕੁਆਲਿਟੀ। ਬਾਕੀ ਸੀਮਨ ਸੂਮਨ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਵਾਉਂਦੇ ਹੈਗੇ। ਬਾਈ ਜੀ ਕਿਹੜੇ ਸੀਮਨ ਦੀ ਆ ਇਹ?
ਇਹ ਵਰਲਡ ਵਾਈਡ ਦੇ ਐਂਥਰ ਦੀ ਹੈ ਜੀ।
ਵਰਲਡ ਵਾਈਡ ਐਂਥਰ ਦੀ। ਠੀਕ ਆ ਬਾਈ ਜੀ।
ਤੇ ਬਾਕੀ ਬਾਈ ਤੁਸੀਂ ਦੇਖ ਸਕਦੇ ਹੋ ਜਿਹੜਾ ਆਹ ਮੱਝਾਂ ਦੇ ਸਿਰਾਂ ਉੱਪਰ ਟੈਗ ਲਗਾਉਣ ਦਾ ਕਾਰੋਬਾਰ ਕੰਮ ਕੀਤਾ ਜਾ ਰਿਹਾ ਹੈਗਾ, ਇਹ ਹਲਕਾਰ ਸਿੰਘ ਸਿੱਧੂ ਮਾਣਯੋਗ ਐਮ ਐਲ ਏ ਰਾਮਪੁਰਾ ਫੂਲ ਬਲਾਕ ਦੇ ਉਸੇ ਉਹਨਾਂ ਦੀ ਟੀਮ ਵੱਲੋਂ ਲਗਾਏ ਜਾ ਰਹੇ ਹੈਗੇ ਤੇ ਉਹ ਮੇਲੇ ਦੀ ਸ਼ਾਨ ਵਧਾਉਣ ਲਈ ਮੇਲੇ ਵਿੱਚ ਆਏ ਸੀਗੇ। ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਵੀਰਾਂ ਨੇ ਬਹੁਤ ਮਿਹਨਤ ਕੀਤੀ ਸੀ ਉਹਨਾਂ ਦੀ ਮੱਝਾਂ ਉੱਪਰ, ਇਸ ਕਰਕੇ ਬਾਈ ਜੀ ਉਹਨੇ ਫਸਟ, ਸੈਕਿੰਡ, ਥਰਡ ਆਏ ਹੈਗੇ। ਜਿਹੜੀਆਂ ਮੱਝਾਂ ਵੀ ਨਹੀਂ ਆਈਆਂ, ਚਲੋ ਕੋਈ ਕਮੀ ਪੇਸ਼ੀ ਹੁੰਦੀ ਹੈਗੀ।
ਕਈ ਵਾਰ ਹੁੰਦੀ ਹੈਗੀ, ਪਰ ਕੋਈ ਕੋਈ ਚੱਕਰ ਵਾਲੀ ਗੱਲ ਨਹੀਂ ਬਾਈ ਜੀ। ਅਗਲੀ ਆਪਾਂ ਉਮੀਦ ਕਰਦੇ ਹਾਂ ਕਿ ਅਗਲੀ ਵਾਰ ਉਹ ਮੱਝਾਂ ਜ਼ਰੂਰ ਆਉਣਗੀਆਂ ਕਿਸੇ ਨਾ ਕਿਸੇ ਸਥਾਨ 'ਤੇ। ਪਰ ਤੁਸੀਂ ਜਿਹੜੇ ਇਸ ਵਾਰ ਮੱਝਾਂ ਬਈ ਉਹ ਤੁਸੀਂ ਦੇਖ ਸਕਦੇ ਹੋ ਕਿ ਕੁਆਲਿਟੀ ਕੁਆਲਿਟੀ ਸਿੰਗੀ ਦੀ ਕੁਆਲਿਟੀ ਬਿਊਟੀ ਪੱਖੋਂ ਠੀਕ ਆ ਬਾਈ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਕੀ ਬਾਈ ਜੀ ਜਿਹੜਾ ਇੱਥੇ ਰਿਜ਼ਲਟ ਕੱਢੇ ਗਏ ਆ, ਡਾਕਟਰਾਂ ਵੱਲੋਂ ਪੂਰੀ ਚੰਗੀ ਤਰ੍ਹਾਂ ਨਿਰੀਖਣ ਕਰ ਕਰਨ ਤੋਂ ਬਾਅਦ ਵਿੱਚ ਕੱਢੇ ਗਿਆ। ਪਹਿਲਾਂ ਤੁਹਾਨੂੰ ਸਾਰੀ ਵੀਡੀਓ ਆਪਾਂ ਦਿਖਾਈ ਹੈ ਬਾਈ ਜੀ ਕਿਵੇਂ ਕਿਵੇਂ ਕੱਲੀ ਕੱਲੀ ਮੱਝ ਨੂੰ ਤੋੜ ਤੋੜ ਕੇ, ਠੀਕ ਹੈ ਨਾ ਬਾਈ ਜੀ।
ਸਾਰੇ ਕਿਸਾਨ ਭਰਾਵਾਂ ਦਾ ਬੇਸਬਰੀ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਪੰਡਾਲ ਦੇ ਵਿੱਚ।
ਇਸ ਤੋਂ ਬਾਅਦ ਉਹਨਾਂ ਦਾ ਨਿਰੀਖਣ ਚੰਗੀ ਤਰ੍ਹਾਂ ਚਮੜੀ ਚੁਮੜੀ ਪਰਖ ਕੇ ਫੇਰ ਉਹਨਾਂ ਨੂੰ ਕਿਸੇ ਨਤੀਜੇ ਉੱਤੇ ਪਹੁੰਚਾਇਆ ਗਿਆ ਹੈਗਾ।
ਕਿਰਪਾ ਕਰਕੇ ਉੱਥੇ ਪਹੁੰਚੋ ਤੇ ਸਾਡੀ ਮੇਲੇ ਦੀ ਰੌਣਕ ਵਧਾਓ।
ਤਾਂ ਆਪਾਂ ਉਮੀਦ ਕਰਦੇ ਹਾਂ ਜਿਹੜੇ ਵੀਰਾਂ ਨੇ ਵੀਡੀਓ ਨੂੰ ਇਸ ਤੱਕ ਦੇਖਿਆ, ਵੀਡੀਓ ਨੂੰ ਬਾਈ ਲਾਈਕ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਤਾਂ ਕਿ ਇੱਦਾਂ ਦੀਆਂ ਹੋਰ ਵੀਡੀਓ ਆਪਾਂ ਤੁਹਾਡੇ ਲਈ ਮੇਲਿਆਂ ਮੰਡੀਆਂ ਵਿੱਚੋਂ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਤਾਂ ਉਮੀਦ ਕਰਦੇ ਹਾਂ ਸਾਰੇ ਵੀਰਾਂ ਨੂੰ ਵਧੀਆ ਲੱਗੇ ਹੋਣਗੀਆਂ ਤੇ ਆਪਾਂ ਜੁੜੇ ਰਹੋ ਬਾਈ ਜੀ, ਤੁਹਾਨੂੰ ਹੋਰ ਵੀ ਮੇਲੇ ਤੇ ਝਾਤ ਮਰਾਵਾਂਗੇ। ਤੇ ਬਾਕੀ ਜੀ ਇੱਥੋਂ ਤੁਸੀਂ ਦੇਖ ਸਕਦੇ ਹੋ ਜਿਹੜੇ ਵੀਰਾਂ ਦੀਆਂ ਮੱਝਾਂ ਫਸਟ ਸੈਕਿੰਡ ਥਰਡ ਆਈਆਂ, ਇਸ ਤਰ੍ਹਾਂ ਉਹ ਵੀਰਾਂ ਦੀ ਰੂਹ ਖੁਸ਼ ਹੋ ਚੁੱਕੀ ਹੈਗੀ, ਠੀਕ ਹੈ ਨਾ। ਤੇ ਬਾਈ ਜੀ ਮੱਝਾਂ ਦਾ ਹੱਕ ਆਉਣ ਬਣਦਾ ਵੀ ਸੀ ਆਉਣ ਦਾ ਫਸਟ ਸੈਕਿੰਡ ਥਰਡ, ਕਿਉਂਕਿ ਬਾਈ ਜੀ ਬਾਈਆਂ ਦੀ ਮਿਹਨਤ ਬਹੁਤ ਲੱਗੀ ਹੋਈ ਸੀ। ਤੇ ਆਹ ਤੁਸੀਂ ਬਾਈ ਇੱਧਰ ਚੈੱਕ ਕਰ ਸਕਦੇ ਹੋ ਪੰਡਾਲ ਸਜਿਆ ਹੋਇਆ। ਇੱਥੇ ਹੁਣ ਬਾਈ ਜੀ ਜਿਹੜੇ ਵੀਰਾਂ ਦੀਆਂ ਮੱਝਾਂ ਫਸਟ ਸੈਕਿੰਡ ਥਰਡ ਤੇ ਜਾਂ ਗਾਈਆਂ ਫਸਟ ਸੈਕਿੰਡ ਥਰਡ ਜਾਂ ਬੱਕਰੀਆਂ ਭੇਡਾਂ ਜੋ ਵੀ ਮੁਕਾਬਲੇ ਹੋਏ ਸੀ ਉਹਨਾਂ ਵਿੱਚ ਫਸਟ ਸੈਕਿੰਡ ਥਰਡ ਆਏ ਆ, ਉਹਨਾਂ ਨੂੰ ਇੱਥੇ ਪੂਰਾ ਮਾਣ ਸਨਮਾਨ ਨਾਲ ਸਨਮਾਨਿਤ ਕੀਤਾ ਜਾਣਾਗਾ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਠੀਕ ਹੈ ਨਾ। ਪਸ਼ੂ ਪਾਲਣ ਮੇਲਾ ਲੱਗਿਆ ਹੋਇਆ ਹੈਗਾ veterinary science college Guru Angad Dev university ਵਿੱਚ। ਬਾਕੀ ਵੀਡੀਓ ਨਾਲ ਜੁੜੇ ਰਹੋ ਐਂਡ ਤੱਕ। ਬਹੁਤ ਕੁਝ ਕੁ ਮਿੰਟਾਂ ਦੀ ਵੀਡੀਓ ਰਹਿ ਚੁੱਕੀ ਹੈ, ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਤੇ ਐਂਡ ਦੇ ਵਿੱਚ ਤੁਹਾਨੂੰ ਹੋਰ ਚੀਜ਼ ਦਿਖਾਵਾਂਗੇ। ਤੇ ਦੂਜੇ ਬਾਈ ਵਿੱਚ ਚੈੱਕ ਕਰਦੇ ਬੱਕਰੇ ਦਾ ਸੌਦਾ ਹੋ ਰਿਹਾ ਸੀਗਾ। ਇਹ ਵੀਰ ਥੋੜਾ ਲੇਟ ਹੋ ਗਏ ਸੀਗੇ ਮੈਚ ਆਉਣ ਕਰਨੀ ਉਹ, ਠੀਕ ਆ, ਤੇ ਇਸ ਕਰਕੇ ਇਹ ਵੀਰ ਕੁਆਲੀਫਾਈ ਨਹੀਂ ਹੋਏ।
ਮੇਰੇ ਵਿੱਚ ਰੁਪਈਏ ਦੀ ਗੁੰਜਾਇਸ਼ ਨਹੀਂ ਯਾਰ, ਮੈਂ ਤੈਨੂੰ ਸਿੱਧੀ ਗੱਲ ਦੱਸਾਂ, ਮੈਂ ਤੈਨੂੰ ਦੱਸਦਾ ਇੱਕ
ਪਰ ਬੱਕਰਾ ਹੋ ਜਾਂਦਾ, ਤੁਸੀਂ ਆਨੰਦ ਲਿਓ ਬੱਕਰੇ ਦੇ ਸੌਦੇ ਦਾ।
ਭੱਜਣਾ ਹੁਣ ਕੀ ਆ, ਭੱਜਣਾ ਯਾਰ।
ਇੱਕ ਇੱਕ ਮਿੰਟ ਬਾਈ ਯਾਰ, ਉਹ ਮੇਰੀ ਉਹ ਮੇਰੀ ਵੀ ਸੁਣ
ਅਸੀਂ ਤੇ ਕਹੀ ਜਾਂਦੇ ਲੱਖ, ਅਸੀਂ ਕਹੀ ਜਾਂਦੇ ਅੱਸੀ ਤੇ ਉਹ ਆ ਗਿਆ।
ਆ ਗਿਆ।
ਲਾ।
ਹਾਂ, ਸੁਣ ਲੈ, ਦੱਸ ਬਈ, ਦੱਸ ਹੋ ਗਿਆ।
ਹਾਂ,
ਇਹ ਬੰਦੇ ਕਹਿੰਦੇ ਯਾਰ, ਕਹਿੰਦੇ ਅੱਸੀ ਸਾਨੂੰ ਲੱਗਿਆ ਵਾ, ਸੁਣ ਲਾ ਮੇਰੀ ਗੱਲ, ਤੇ ਮੈਂ ਇਹਨਾਂ ਨੂੰ ਪੰਜਾਹ ਲਾਇਆ ਸੀ,
ਖੁਸ਼ੀ ਆ, ਦਿਖਾ ਦੇ ਬੱਕਰਾ, ਖੁਸ਼ੀ ਬੱਕਰਾ ਦਿਖਾ ਦੇ। ਹਾਂ, ਅੱਸੀ, ਠੀਕ ਆ, ਓਕੇ।
ਅਸੀਂ ਲੱਗਿਆ ਸੀ ਨਹੀਂ ਦਿੱਤਾ ਯਾਰ ਅੱਸੀ ਦਾ,
ਠੀਕ ਆ। ਇੱਕ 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 ਮਿੰਟ, ਮੈਂ ਇਹਨਾਂ ਨੂੰ ਸੱਠ ਕਿਹਾ, ਇਹ ਕਹਿੰਦੇ ਵੀ ਨਹੀਂ
ਬਾਈ ਦਿਖਾ, ਠੀਕ ਆ।
ਅਸੀਂ ਢਾਈ ਲੱਖ ਤੋਂ ਚੱਲੇ ਅਸੀਂ ਤਾਂ ਫਿਰ
ਦੇਣਾ, ਤੇ ਇਹ ਕਹਿੰਦੇ ਆ ਕਿ ਉਹ ਲੱਖ ਦਾ ਦੇਣਾ। ਮੈਂ ਇਹਨਾਂ ਨੂੰ ਇੱਕ ਨਹੀਂ ਦੋ ਨਹੀਂ ਕਹੀ, ਮੈਂ ਕਿਹਾ ਯਾਰ ਮੈਂ ਕਿਹੜਾ ਕੋਲੇ ਸੀ, ਜਿੰਨੇ ਲੱਗੇ ਆ, ਜਿਹਦਾ ਬੱਕਰਾ ਦੇਣਾ ਤਾਂ
ਇਹਨੇ ਅੱਸੀ
ਜਿਹੜੇ ਲੱਗੇ ਆ ਫੜ ਫਿਰ, ਠੀਕ ਆ।
ਬੱਕਰਾ, ਸਮਝ ਗਿਆ ਆ ਨਾਲ ਪਿੰਡਾ ਤੇ ਬੱਕਰਾ ਤਾਰਿਆ ਤੇ ਮੈਨੂੰ ਪੈਸੇ ਫੜ ਲਿਆ ਕਰੋ ਮਹਾਰਾਜ।
ਉਹਨੇ ਵੀ ਉਹਨੇ ਉਹਨੇ ਵੀ ਤੇਰੇ ਮੂੰਹ ਤੇ ਬੋਲ ਪਵਾਇਆ। ਹਾਂ, ਕਿਹੜਾ ਪਿੰਡ ਆ ਬਾਈ? ਕਿਹੜਾ ਪਿੰਡ ਆ? ਕਿਹੜਾ ਪਿੰਡ ਆ ਬਾਈ ਦਾ? ਮਰਾਜ ਪਿੰਡ ਆ। ਤੁਹਾਡਾ ਕਿਹੜਾ ਪਿੰਡ ਆ?
ਆਪਾਂ ਫਾਈਲ ਕਰ
ਫਾਜ਼ਿਲਕਾ ਤੋਂ। ਫਿਰ ਕੀ ਰਹਿ ਗਿਆ? ਤੇਰੇ ਮੂੰਹ ਤੇ ਫੁੱਲ ਚੜਾ ਦੇ।
ਆ ਠੀਕ ਆ ਕਿ ਨਾ ਕਹਿੰਨੀ ਤੂੰ ਦੱਸ ਯਾਰ, ਐਵੇਂ ਕਰੀ ਜਾਵੇਂ ਤਾਂ ਕਰੀ ਜਾ
ਫੜ ਯਾਰ, ਫੜ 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 ਯਾਰ, ਆ ਫੜ ਲਾ,
ਨੱਬੇ ਚ
ਯਾਰ।
ਫੜ ਲਾ ਬਸ, ਫੜ
ਡਨ ਨਹੀਂ
ਨਾ ਨਾ ਐਵੇਂ ਉਹ
ਲਾ।
ਬਾਪੂ, ਨੱਬੇ ਡਨ ਕਿਉਂ ਵੀ?
ਗੱਲਾਂ ਨਾ ਕਰ ਯਾਰ, ਨਾ ਨਾ ਯਾਰ
ਨਹੀਂ, ਗੱਲ ਸੁਣ, ਉਹਨੇ ਤੇਰੇ ਮੂੰਹ ਤੇ ਬੋਲ ਫੁੱਲ ਚੜਾਇਆ।
ਫਿਰ ਨੱਬੇ
ਉਹ ਗੱਲ ਨਹੀਂ ਗੱਲ ਆ ਭਰਾਵਾ,
ਇਹਨੇ ਇਹਨੇ ਅੱਸੀ ਇਹਦਾ ਅੱਸੀ ਦਾ ਹੋ ਗਿਆ ਬਾਈ, ਬਾਈ ਹੋ ਗਿਆ ਅੱਸੀ ਦਾ, ਹੋ ਗਿਆ ਅੱਸੀ ਦਾ।
ਹੋ ਗਿਆ।
ਨੱਬੇ ਚ ਹੋ ਗਿਆ ਵੀਰੇ, ਨਹੀਂ ਨੱਬੇ ਚ ਹੋ ਗਿਆ ਯਾਰ।
ਨਹੀਂ ਬੋਲਣਾ ਫਿਰ ਰਹਿਣ ਦੇ ਯਾਰ। ਹੋ ਗਿਆ।
ਓਏ ਚੱਲ ਤਾਂ ਕਰ ਕਰ ਯਾਰ, ਕੋਈ ਨਾ ਯਾਰ। ਆਪਾਂ ਇਹਨੂੰ ਆਪਦੇ
ਦੇ ਆਪੇ ਕੀ ਆ, ਫੜ ਲੈ ਫੜ, ਕਿਉਂ ਕਰਦਾ? ਬਸ ਠੀਕ ਆ ਫਿਰ।
ਬੱਕਰਾ ਦਾ ਬੰਦੇ ਦੇ ਮਗਰ ਤੁਰਦਾ, ਬੱਕਰਾ ਆਪ ਦੱਸਦਾ ਪਿਆ ਬਾਈ। ਨੱਬੇ ਦਾ ਵੀਰੇ ਡਨ ਹੈ ਯਾਰ, ਅਸੀਂ ਸਾਨੂੰ ਜਿੱਥੇ ਕਹਿਣਾ ਉੱਥੇ ਛੱਡ ਆਉਣੇ ਆ।
ਨਾ ਬਸ ਯਾਰ, ਫਿਰ ਰਹਿਣ ਦੇ। ਨਾ ਨਾ, ਕੁ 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 ਓਏ ਉਹ ਉਵੇਂ ਨਹੀਂ ਛੱਡਣ ਵਾਲੀ ਗੱਲ ਤੈਨੂੰ ਕਰੀ
ਨੱਬੇ ਦਾ ਡਨ ਹੈ। ਨਹੀਂ ਯਾਰ, ਐ ਵੇਖੋ, ਨਹੀਂ ਨਹੀਂ ਯਾਰ,
ਓਏ ਉਹਨੇ ਵੀ ਤੇਨੇ ਤੂੰ ਤੇਰੇ ਮੂੰਹ
ਵੀ ਤੇਥੋਂ ਮਲੇਰਕੋਟਲੇ ਛੱਡਣ।
ਨਹੀਂ ਨਹੀਂ, ਅਸੀਂ ਤਾਂ ਲੰਘਣਾ, ਅਸੀਂ ਤਾਂ ਕੋਈ ਚੱਕਰ ਨਹੀਂਗਾ, ਉਹ ਤਾਂ ਕੋਈ ਰੌਲਾ ਨਹੀਂਗਾ।
ਬੋਲਾਂ ਤੇ ਫੁੱਲ ਚੜਾ ਵੀ ਬਸ।
ਇਹ ਨਾਲ ਪਿੰਡ ਕਰਕੇ ਤੈਨੂੰ ਕਹਿਤਾ ਵੀ ਜਾਂ ਤਾਰਿਆ
ਉਹਨੇ ਵੀ ਤੇਰੇ ਬੋਲਾਂ ਤੇ ਫੁੱਲ ਚੜਾ ਦਿਆ, ਤੂੰ ਕਿਹਾ ਅੱਸੀ ਲੱਗ ਗਿਆ, ਉਹਨੇ ਅੱਸੀ ਕਹਿਤਾ, ਉਹ ਦੱਸ।
ਉਹ ਅੱਸੀ ਚ ਤਾਂ ਅੱਸੀ ਉਹ ਯਾਰ ਐ ਲੱਗਣ ਨੂੰ ਹੁਣ ਆਪਾਂ ਕਹੀਏ ਵੀ ਉਹ ਵੀਰ
ਉਹਨੇ ਵੀ ਤੇਰੇ ਮੂੰਹਾਂ ਤੇ ਬੋਲ ਤੇ ਫੁੱਲ ਚੜਾ ਦੇ।
ਚਲੋ ਬਸ ਯਾਰ।
ਇੱਧਰ ਗੱਲ ਸੁਣ, ਲਾਸਟ ਬਾਈ ਆਪਣਾ ਹੋ ਗਿਆ, ਹੋ ਗਿਆ ਯਾਰ, ਐਵੇਂ ਨਾ ਨਾ ਵੇਖ ਯਾਰ,
ਓਏ ਇਹ ਵੀ ਦੇ ਕੇ ਖੁਸ਼ ਆ ਤੈਨੂੰ, ਆ ਜਾ।
ਬੱਕਰਾ ਚੜਾ।
ਸੁਖਜੀਤ
ਉਹ ਬਸ ਯਾਰ।
ਨੰਬਰ ਦੇ ਦਿਓ ਤੁਸੀਂ। ਹਾਂ, ਤੁਸੀਂ ਉਹ ਤਾਰਨਾ ਤਾਂ ਅਸੀਂ ਗੱਡੀ ਤੇ ਜਾਣਾ ਹੀ ਆ, ਅਸੀਂ ਤਾਰ ਦਿਆਂਗੇ, ਪਰ ਨੱਬੇ ਵੀਰ ਅਸੀਂ ਕਿਸੇ ਦੇ ਮਾਰ
ਆ ਬਸ ਠੀਕ ਆ ਫਿਰ। ਬੱਕਰਾ ਦਿਖਾ ਦੇ ਖੁਸ਼ੀ, ਅੱਸੀ ਹਜ਼ਾਰ ਲਾਤਾ ਬਾਈਆਂ ਨੇ, ਦਿਖਾ ਬੱਕਰਾ।
ਯਾਰ ਉਹ ਗੱਲ ਕਿਉਂ ਕਰਦਾ ਇਹਨਾਂ ਤੂੰ ਯਾਰ, ਉਹਨਾਂ ਗੱਲਾਂ 'ਚ ਵੜੀ ਜਾਂਦਾ ਯਾਰ ਤੂੰ ਯਾਰ।
ਬਸ ਹੁਣ ਕੀ ਰਹਿ ਗਿਆ ਫਿਰ? ਹੋਰ ਕੀ ਰਹਿ ਗਿਆ?
ਨਹੀਂ ਯਾਰ, ਹੋਰ ਯਾਰ ਮੈਂ ਨੱਬੇ ਨੱਬੇ ਚ ਡਨ ਹੋ ਗਈ ਫਿਰ।
ਕੀ ਆ ਹੋਇਆ? ਬਸ ਅੜੀ ਆ ਫਿਰ
ਹੋਰ ਚਲੋ ਯਾਰ।
ਦੇਖੀ ਹੁਣ ਤੂੰ ਭੱਜਣਾ, ਤੂੰ ਭਾਜੀ ਲੈ ਲਾ, ਫੇਰ ਤੇਰੀ ਮਰਜ਼ੀ ਆ। ਉਹ ਬੰਦੇ ਨੇ ਤੇਰੇ ਬੋਲਾਂ ਤੇ ਫੁੱਲ ਚੜਾਇਆ, ਤੂੰ ਅੱਸੀ ਕਹੇ, ਅੱਸੀ ਲੱਗਿਆ, ਫੜ ਯਾਰ, ਬਿਆਸੀ ਦਾ ਹੋ ਗਿਆ, ਬਸ ਫੜਦਾ ਹੁਣ ਬਿਆਸੀ, ਫੇਰ ਤੇਰੀ ਮਰਜ਼ੀ ਆ, ਫੇਰ ਤੇਰੀ ਮਰਜ਼ੀ, ਤੈਨੂੰ ਨਹੀਂ ਆਉਂਦੇ ਸੀ ਉਹ ਬੰਦੇ ਨੇ।
ਕੋਈ ਨਹੀਂ ਭਾਈ, ਤੂੰ ਫੜਾ ਇਹਨੂੰ ਯਾਰ। ਨਹੀਂ
ਫਿਰ ਦੋ ਮਿੰਟ ਮੈਂ ਆਪਦੇ ਬੰਦੇ ਨਾਲ ਵੀ ਸਲਾਹ ਕਰ ਲਾਂ। ਮੈਂ
ਫੇਰ ਹੁਣ
ਸਲਾਹ ਕਰ ਲਾ, ਕੋਈ
ਮਾਫੀ, ਇੱਕ ਮਿੰਟ,
ਸਲਾਹ ਫੇਰ ਤੇਰੀ
ਇੱਕ ਮਿੰਟ ਬਾਈ, ਕਰ ਲਾ ਕਰ ਲਾ ਸਲਾਹ।
ਬਾਬੂ ਬਾਠਾ।
ਬਾਬੂ ਬੈਠਾਂਗਾ।
ਹੂੰ ਦੋ ਦੰਦ
ਠੀਕ ਆ, ਦੋ ਦੰਦ ਦਾ ਇਹ ਕਿਆ- ਆਪਣਾ ਕਿਹੜਾ ਏਰੀਆ ਆਪਣਾ?
ਆਪਾਂ ਫਾਇਦੇ ਤੋਂ।
ਫਾਜ਼ਿਲਕਾ ਤੋਂ।
ਹਾਂਜੀ,
ਠੀਕ। ਆਪਣੇ ਕੋਲ ਹੋਰ ਵੀ ਇਦਾਂ ਦੇ ਕਿੰਨੇ ਕੁ ਨਗ ਨੂਗਾ?
ਆਪਣੇ ਕੋਲ ਬਹੁਤ ਹੈਗੇ।
ਕੀ ਆਪਣਾ ਮੋਬਾਈਲ ਨੰਬਰ ਕੋਈ?
ਮੋਬਾਈਲ ਨੰਬਰ ਲੈ ਲਓ, ਚੁਰਾਨਵੇਂ ਛੇ ਸੌ ਅਠਵੰਜਾ ਹੈਗਾ ਅਠਵੰਜਾ ਜ਼ੀਰੋ ਪੈਂਹਠ ਬਾਰਾਂ।
ਚੁਰਾਨਵੇਂ ਛੇ ਸੌ ਅਠਵੰਜਾ ਜ਼ੀਰੋ ਪੁਆਇੰਟ ਬਾਰਾਂ।
ਜ਼ੀਰੋ ਪੁਆਇੰਟ। ਹਾਂਜੀ।
ਕਿਸੇ ਬਾਈ ਨੂੰ ਕੋਈ ਚੰਗੀ ਬਰੀਡ ਦੇ ਜਾਨਵਰ ਚਾਹੀਦੇ ਤਾਂ ਬਾਈ ਨਾਲ ਕਰ ਲਓ ਸੰਪਰਕ। ਇਹ ਬਾਈ ਨੇ ਸੇਲ ਕਰਤਾ ਇੱਥੇ, ਬਾਈ ਜਾਂਦਾ ਸੀ ਕੁਦਰਤੀ ਜਾਂਦਾ ਹੋਇਆ। ਕੋਈ ਪੋਜੀਸ਼ਨ ਪੋਜੀਸ਼ਨ ਤਾਂ ਨਹੀਂ ਆਈ ਵੈਸੇ ਕੋਈ?
ਨਾ, ਇਹ ਅੱਗੇ ਪਦਮਪੁਰ ਚੋਂ ਚੰਨ ਧੰਨ ਤੋਂ ਇਹ ਫਸਟ ਪੋਜੀਸ਼ਨ ਤੇ ਹੈ।
ਅੱਛਾ, ਓਕੇ, ਠੀਕ। ਉਹਦਾ ਤੁਹਾਡੇ ਕੋਲ ਕੋਈ ਔਨ ਕਾਰਡ ਹੈਗਾ ਉਹਦਾ ਕੋਈ?
ਔਨ ਰਿਕਾਰਡ ਹੈ ਇਹਦਾ। ਹਾਂ, ਔਨ ਰਿਕਾਰਡ ਹੈ।
ਇਹ ਵੈਸੇ ਤੁਸੀਂ ਸੇਲ ਦੀ ਖਾਤਰ ਲੈ ਕੇ ਕਿ ਮੇਲੇ ਦੀ ਖਾਤਰ ਲੈ ਕੇ ਆਏ?
ਨਹੀਂ ਨਹੀਂ, ਮੇਲੇ ਦੀ ਖਾਤਰ ਲੈ ਕੇ ਆਏ ਸੀ। ਉਹ ਤਾਂ ਯਾਰ ਨਾ ਬਸ ਚੱਕਰ ਆ ਬਣਿਆ ਵੀ ਅਸੀਂ ਕੋਈ ਪੰਦਰਾਂ ਵੀਹ ਮਿੰਟ ਲੇਟ ਹੋ ਗਏ, ਅੱਗੋਂ ਸ਼ੋ ਸ਼ੋ ਚੱਲੀ ਜਾਂਦਾ ਸੀ, ਫਿਰ ਵਿੱਚ ਪੈਣ ਨਹੀਂ ਦਿੱਤਾ, ਪੈਨ ਸ਼ੋ ਚ ਪੈਣ ਨਹੀਂ ਦਿੱਤਾ, ਲੇਟ ਹੋ।
ਓਕੇ, ਅੱਛਾ, ਠੀਕ ਆ, ਠੀਕ ਆ। ਵਿੱਚ ਪਾਈ ਨਹੀਂ ਦਿੱਤਾ ਸ਼ੋਅ ਤੁਹਾਡਾ। ਠੀਕ, ਲੇਟ ਹੋ ਗਏ। ਹਾਂ, ਜਿਵੇਂ ਉਹ ਪਿੱਥੋਂ ਵਾਲੀ ਮੱਝ ਲੇਟ ਹੋ ਗਈ ਸੀ, ਉਹ ਵੀ ਉਹਨਾਂ ਨੇ ਉਹ ਕੀਤੀ, ਇੱਕ ਰਿੰਗ 'ਚ ਬਾਲ ਲਈ, ਪਰ ਉਹ ਸ- ਉਹ ਨਹੀਂ ਕੀਤੀ ਸੋ।
ਹਾਂ। ਹੂੰ ਹੂੰ।